ਤਿੰਨ ਫਰਮਾਂ, ਉਹਨਾਂ 'ਚ ਪੰਦਰਾਂ ਕਿਲੋ ਸੀਡ ਮਿਲਿਆ ਸੀ।
ਅੱਛਾ ਜੀ।
ਇਹ ਆਪਾਂ ਇੱਕ ਕਿੱਲੋ ਤਿੰਨ ਸੌ ਗ੍ਰਾਮ ਨਾਲ ਇਹ ਕਿੱਲਾ ਹੱਥ ਨਾਲ ਚੁੱਕਿਆ ਸੀ ਜੀ।
ਆਹ ਲੱਕੀ ਬਾਈ ਸਾਰੇ ਆਉਣ ਵਾਲੇ ਝੋਨੇ ਦੇ ਵੀ ਆ?
ਹਾਂਜੀ, ਜਿਹੜੀ ਆਪਾਂ ਹੁਣ ਨਵੀਂ ਪੈਕਿੰਗ ਦੇ ਰਹੇ ਹਾਂ ਜ਼ਿਮੀਂਦਾਰਾਂ ਨੂੰ, ਉਹ ਆ Packing sir.
ਜੀ। Modern agri seed ਵਾਲਿਆਂ ਦੇ ਆਏ ਆ ਸੱਜਣੋ, ਗੁਰਦਾਸਪੁਰ ਦਾ ਏਰੀਆ ਇਹ, ਅੰਮ੍ਰਿਤਸਰ ਸਾਹਿਬ ਦੇ ਏਰੀਏ, ਮਾਝੇ ਏਰੀਏ ਦੇ ਵਿੱਚ ਆ ਆਪਾਂ। ਇੱਕ ਬਹੁਤ ਮਸ਼ਹੂਰ ਵੱਡੀ ਫਰਮ ਆ ਜਿਹੜੀ ਝੋਨੇ ਦੇ ਕਣਕ ਦੇ ਬੀਆਂ ਤੇ ਕੰਮ ਕਰਦੀ ਆ। ਮੈਂ ਤਾਂ ਇਹ ਸੋਚਿਆ ਸੀਗਾ ਵੀ ਯਾਰ ਬਸ ਝੋਨੇ ਦਾ ਬੀ ਹੁੰਦਾ, ਮਾਰਿਆ ਛਾਣਨਾ, ਮੋਟਾ ਮੋਟਾ ਜਿਹਾ ਛਾਣਿਆ ਤੇ ਕੰਮ ਹੋ ਗਿਆ, ਪਰ ਬੀ ਦੀ ਸੁਧਾਈ ਤਾਂ ਯਾਰ ਕਮਾਲ ਆ ਯਾਰ। ਮੈਂ ਤਾਂ ਆ ਕੇ ਵੇਖ ਕੇ ਹੈਰਾਨ ਆ। ਤੁਸੀਂ ਹੈਰਾਨ ਰਹਿ ਜਾਓਗੇ ਮਸ਼ੀਨਰੀ ਦੇਖ ਕੇ ਵੀ ਕਿਵੇਂ ਕੱਲਾ ਕੱਲਾ ਦਾਣਾ ਕਿਵੇਂ ਫੜਿਆ ਜਾਂਦਾ, ਕਿਵੇਂ ਉਹਨੂੰ ਪਰਖਿਆ ਜਾਂਦਾ ਕਿ ਆਹ ਬੀ ਆ ਜਿਹੜਾ ਇੰਨਿਆਂ ਬੀਆਂ ਦੇ ਵਿੱਚੋਂ ਕਿਹੜਾ ਬੀ ਆ ਜਿਹੜਾ ਉੱਗਣ ਦੇ ਕਾਬਲ ਆ। ਤਾਂ ਸਭ ਤੋਂ ਪਹਿਲਾਂ ਆਪਣੇ ਨਾਲ ਲੱਕੀ ਬਾਈ ਹੋਣਗੇ ਜਿਹੜੇ ਇੱਥੋਂ ਸਾਰਾ ਇਸ ਸਿਸਟਮ ਨੂੰ ਮੈਨੇਜ ਕਰਦੇ ਆ। ਲੱਕੀ ਬਾਈ, ਸਭ ਤੋਂ ਪਹਿਲਾਂ ਰਾਅ ਮਟੀਰੀਅਲ ਇਹ ਚ ਪੈ ਜਾਂਦਾ,
ਹਾਂ, ਪਹਿਲਾਂ ਆਪਾਂ ਜਿੰਨਾ ਵੀ ਰਾਅ ਸੀਡ ਹੈ ਨਾ ਸਾਰਾ ਆਪਾਂ ਹੋਦੀ ਬਣਾਈ ਆ, ਹੋਦੀ ਦੇ ਵਿੱਚ ਲਿਆ ਕੇ ਪਾਉਂਦੇ ਆ।
ਇੱਥੇ ਪੈ ਜਾਣਾ।
ਹਾਂਜੀ ਹਾਂਜੀ
ਤਾਂ ਜਿਹੜਾ ਇਹ ਏਡੀ ਏਡੀ ਮਸ਼ੀਨਰੀ ਆ, ਇਹ ਡਬਲ ਆ, ਆਪਾਂ ਕਹਿ ਲਈਏ ਵੀ ਜਿਹੜੀ ਦੇਖ ਰਹੇ ਆ ਦਰਸ਼ਕ, ਇਸ ਤੋਂ ਇੱਕ ਪਲਾਂਟ ਹੋਰ ਆ ਇਹ ਟਾਈ।
ਹਾਂਜੀ ਹਾਂਜੀ, ਜਿੱਦਾਂ ਇੱਕ ਆਪਾਂ ਨੂੰ ਕੋਲ ਵੈਰਾਈਟੀਆਂ ਜ਼ਿਆਦਾ ਹੁੰਦੀਆਂ ਨਾ, ਇੱਕ ਵੈਰਾਈਟੀ ਇੱਧਰ ਕਰ ਲਈ ਦੀ, ਇੱਕ ਉੱਧਰ ਕਰ ਲਈ ਦੀ।
ਹਾਂ ਹਾਂ ਵੀ ਇੱਕ ਦੂਜੇ ਦੀ ਵੈਰਾਈਟੀ ਨਾ ਰਲੇ, ਮਿਕਸ ਨਾ ਹੋਵੇ।
ਹਾਂਜੀ, ਮਿਕਸ ਨਾ ਹੋਵੇ।
ਫਿਰ ਉਸ ਤੋਂ ਹਾਂ
ਉਸ ਤੋਂ ਬਾਅਦ ਉਸ ਤੋਂ ਬਾਅਦ ਇਹ ਆਪਣੇ ਕੋਲ ਕਲੀਨਰ ਲੱਗਾ ਆ।
ਹਾਂਜੀ,
ਇਹ ਇਹ ਤੋਂ ਦਾਣੇ ਜਿੰਨੇ ਵੀ ਸਾਰੇ ਕਲੀਨਰ ਦੇ ਵਿੱਚ ਜਾਂਦੇ ਆ।
ਅੱਛਾ ਜੀ,
ਕਲੀਨਰ ਨੇ ਜਿਹੜੀ ਲਾਈਟ ਵੇਟ ਸਾਰੀ ਕੱਢ ਦੇਣੀ ਆ ਬਾਹਰ।
ਅੱਛਾ
ਉਸ ਤੋਂ ਬਾਅਦ ਆਪਣੇ ਕੋਲ ਗ੍ਰੇਡਰ ਹੈ ਲੱਗਾ।
ਅੱਛਾ ਜੀ,
ਗ੍ਰੇਡਰ ਨੇ ਜਿੰਨੇ ਬਰੀਕ ਦਾਣੇ ਆ ਉਹਨੇ ਬਾਹਰ ਕੱਢ ਦੇਣੇ ਆ ਸਾਰੇ।
ਅੱਛਾ। ਇਹ ਇਹਦੇ ਚ ਇਸ ਤੋਂ ਅੱਗੇ ਉਹਨੇ ਕਲੀਨ ਕਰਤਾ, ਇਹਨੇ ਗ੍ਰੇਡਿੰਗ ਕਰਤੀ, ਗ੍ਰੇਡਿੰਗ ਕਰਤੀ ਤੇ ਗ੍ਰੇਡਿੰਗ ਕਰਨ ਤੋਂ ਬਾਅਦ ਫਿਰ ਇਹ ਫਿਰ
ਹਾਂਜੀ, ਇਹਨੇ ਗ੍ਰੇਡ ਕਰਤਾ। ਹਾਂ, ਗ੍ਰੇਡਿੰਗ ਕਰਨ ਤੋਂ ਬਾਅਦ ਦਾਣੇ ਅੱਗੇ ਜਾਂਦੇ। ਆਪਣੇ ਕੋਲ ਇਹ ਲੱਗਾ ਇੰਡੈਂਟ ਸਿਲੰਡਰ।
ਇਹ ਇਹਦੇ ਚ ਕੀ ਹੋ ਜਾਂਦਾ?
ਇਹਦੇ ਵਿੱਚ ਜਿਹੜਾ ਦਾਣਾ ਅੱਧਾ ਟੁਕੜਾ ਰਹਿ ਜਾਂਦਾ ਨਾ, ਉਹ ਇਹਨੂੰ ਬਾਹਰ ਕੱਢ ਦਿੰਦਾ ਇੰਡੈਂਟ ਸਿਲੰਡਰ।
ਅੱਛਾ, ਟੋਟਾ, ਉਹਨੇ ਟੋਟਾ ਬਾਹਰ ਕੱਢਤਾ।
ਹਾਂਜੀ, ਟੋਟਾ। ਹਾਂਜੀ ਹਾਂਜੀ।
ਉਸ ਤੋਂ ਅੱਗੇ ਆਹ ਕਾਹਦੇ ਵਾਸਤੇ ਲੱਗਿਆ?
ਉਸ ਤੋਂ ਬਾਅਦ ਆਪਣੇ ਕੋਲ ਪੁਰਾਣੇ ਸਮੇਂ 'ਚ ਹੁੰਦਾ ਨਹੀਂ ਵੀ ਛੱਜ, ਜਿਹਦਾ ਛੱਜ ਕੰਮ ਕਰਦਾ ਇਹ, ਬਸ ਇਹ ਛੱਜ ਦੀ ਤਰ੍ਹਾਂ ਕੰਮ ਕਰਦਾ ਹੈ।
ਹੂੰ,
ਆਪਣੇ ਕੋਲ ਇਹਨੂੰ ਕਹਿੰਦੇ ਗ੍ਰੈਵਿਟੀ ਸੈਪਰੇਟਰ ਸੈਪਰੇਟਰ।
ਅੱਛਾ
ਹਾਂਜੀ, ਆਪਣੇ ਕੋਲ ਡਬਲ ਆ ਲੱਗਾ ਇਹ। ਇਹਨੇ ਹੌਲੇ ਤੇ ਭਾਰੇ ਦਾਣੇ ਆ ਨਾ ਬਿਲਕੁਲ ਅਲੱਗ-ਅਲੱਗ ਕਰੀ ਜਾਣੇ ਆ।
ਅੱਛਾ, ਇਹਦੇ ਇਹਦੀ ਇਹਦੀ ਢਾਲ ਤੇ ਇਹਦੀ ਸ਼ੇਪ ਹੀ ਉਸ ਹਿਸਾਬ ਨਾਲ ਬਣੀ ਆ ਕਿ ਇਹਨੇ ਦਾਣਿਆਂ ਨੂੰ ਅਲੱਗ-ਅਲੱਗ ਕਰ ਦੇਣਾ।
ਹਾਂਜੀ ਹਾਂਜੀ, ਭਾਰੇ ਦਾਣੇ ਆਪਣੇ ਇੱਕ ਪਾਸੇ ਚੱਲ ਜਾਣੇ ਆ, ਹੌਲੇ ਦਾਣੇ ਸਾਰੇ ਇੱਕ ਪਾਸੇ ਰਹਿ ਜਾਣੇ ਆ।
ਹਾਂ, ਅੱਛਾ, ਇਹ ਹੋ ਗਿਆ।
ਹਾਂਜੀ,
ਇਸ ਤੋਂ ਬਾਅਦ ਬਾਈ, ਇਸ ਤੋਂ ਬਾਅਦ ਫਿਰ ਕਿੱਥੇ ਚਲੇ ਜਾਂਦੇ ਆ?
ਇਸ ਤੋਂ ਬਾਅਦ ਆਪਣੇ ਕੋਲ ਬਿਨਾਂ ਲੱਗੀਆਂ ਫਾਈਨਲ, ਜਿਹਦੇ ਵਿੱਚ ਜਿਹੜੇ ਹਲਕੇ ਦਾਣੇ ਇੱਕ ਪਾਸੇ ਰਹਿ ਜਾਂਦੇ, ਭਾਰੇ ਇੱਕ ਪਾਸੇ, ਜਿਹੜੇ ਸੀਡ ਦੇ ਆ ਨਾ ਫਾਈਨਲ ਦਾਣੇ, ਉਹ ਆਪਣੇ ਕੋਲ ਇੱਥੇ ਆ ਜਾਂਦੇ ਆ।
ਹਾਂਜੀ ਹਾਂਜੀ,
ਇੱਥੇ ਆ ਆ ਗਏ,
ਇਹ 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 ਫਾਈਨਲ ਆ।
ਇਹ ਜਿਹੜੇ ਗ੍ਰੇਡ ਹੋ ਗਏ ਆ।
ਇਹ ਇੱਕ ਮਿੰਟ, ਇਹਨੂੰ ਡੋਲਦੇ ਇੱਥੇ। ਆ ਆ ਆ ਫਾਈਨਲ ਹੋ ਗਿਆ।
ਹਾਂਜੀ, ਜਿਹੜੇ ਗ੍ਰੇਡਿੰਗ ਹੋ ਗਏ ਆ ਮਸ਼ੀਨਾਂ ਨਾਲ।
ਤੇ ਜਿਹੜੀ ਆ ਉੱਪਰਲੀ ਉੱਪਰਲੀ ਮਸ਼ੀਨ ਆ, ਇਹ ਕੀ ਕੰਮ ਕਰਦੀ ਆ?
ਇਹ ਆਪਣੇ ਕੋਲ ਸੋਲਟੈਕ ਮਸ਼ੀਨ ਹੈ। ਇਹ ਇਹ ਕਲਰ ਦੇ ਅਕੋਰਡਿੰਗ ਕੰਮ ਕਰਦੀ ਆ।
ਹਾਂਜੀ,
ਜਿਹੜੇ ਇਹਦੇ ਵਿੱਚ ਦਾਣੇ ਰਹਿ ਗਏ ਕਾਲੇ, ਹਰੇ, ਜੋ ਵੀ ਬਰਾਊਨ ਆ, ਸਾਰੇ ਉਹਨੇ ਬਾਹਰ ਕਰ ਦੇਣੇ।
ਅੱਛਾ, ਹਾਂ,
ਕਲਰ ਦੇ ਅਕੋਰਡਿੰਗ ਕੰਮ ਕਰਦੀ ਮਸ਼ੀਨ।
ਅੱਛਾ, ਜਿਹੜਾ ਕਾਲਾ ਦਾਣਾ ਰਹਿ ਗਿਆ, ਕਾਲੇ ਦਾਣੇ ਕਿੱਥੇ ਆ ਕੱਢੇ ਵੇ, ਮਾੜੇ ਦਿਖਾਓਗੇ? ਇਹ ਆਹ ਕੱਢ ਦਿੰਦੀ ਆ ਕਾਲੇ।
ਹਾਂਜੀ, ਆਹ ਦੇਖੋ।
ਅੱਛਾ, ਇਹਦੇ ਵਿੱਚੋਂ ਆਹ ਕਾਲੇ ਬਾਹਰ ਕੱਢਤੇ, ਜਿਹੜਾ ਹਲਕਾ ਜਿਹਾ ਵੀ ਦਾਗੀ ਉਹ ਬਾਹਰ ਕੱਢਤਾ।
ਹਾਂਜੀ ਬਿਲਕੁਲ। ਜਿਹੜਾ ਦਾਗੀ ਮੰਨ ਲਓ ਆ ਆ ਦੇਖਦੇ ਆ ਨਾ ਤੁਹਾਨੂੰ ਹਰੇ ਰੰਗ ਦਾ, ਜਾਂ ਕੋਈ ਬਲੈਕ ਆ ਗਿਆ, ਜਾਂ ਕੋਈ ਮਾੜਾ ਵੀ ਵਿੱਚ ਹੈਗਾ ਸ਼ੇਡ ਉਹਦੇ, ਇਹਨੂੰ ਚੁੱਕ ਕੇ ਬਾਹਰ ਮਾਰਨਾ ਪੈਣਾ।
ਹੂੰ ਇਹਨੇ ਬਾਹਰ ਕੱਢ ਦੇਣਾ। ਫਿਰ ਉਸ ਤੋਂ ਬਾਅਦ ਫਾਈਨਲ ਕਿੱਥੇ ਆ ਗਿਆ?
ਫਾਈਨਲ ਆਪਣਾ ਆ ਗਿਆ ਇੱਥੇ, ਇਹ ਆ ਗਿਆ ਫਾਈਨਲ ਸੀਡ।
ਆਹ ਫਾਈਨਲ ਹੋ ਗਿਆ।
ਹਾਂਜੀ,
ਆ ਆ ਉਹ ਆ ਇਹ ਇਸ ਤੋਂ ਤੇ ਇਸ ਤੋਂ ਬਾਅਦ ਇਸ ਤੋਂ ਬਾਅਦ ਉਹ ਜਿਹੜੀਆਂ ਉੱਥੇ ਬੁੜੀਆਂ ਬੈਠੀਆਂ ਪੈਕ ਕਰੀ ਜਾਂਦੀਆਂ ਸੀ, ਉਹ ਇਹ ਪੈਕ ਹੋਣ ਲਈ ਜਾਊਗਾ।
ਸੌ ਸੌ ਟੈਕਸ ਸੀਡ ਹੋ ਗਿਆ। ਹਾਂ, ਉਹ ਉਹ ਆਪਾਂ ਟਰੀਟ ਕਰਾਂ ਟਰੀਟ ਕਰਕੇ ਨਾ ਉਹਨੂੰ ਫਿਰ ਇਹਨੂੰ ਪੈਕ ਕਰਾਂਗੇ।
ਹਾਂਜੀ, ਉਸ ਤੋਂ ਬਾਅਦ ਉਹ ਮਸ਼ੀਨ ਟਰੀਟ ਵਾਲੀ ਤੇ ਜਾਊਗਾ, ਟਰੀਟ ਉਹਦੇ ਦਵਾਈ ਲੱਗ ਜੂਗੀ, ਦਵਾਈ ਲੱਗਣ ਤੋਂ ਬਾਅਦ ਫਿਰ ਉਹ ਪੈਕ ਹੋ ਕੇ ਫਿਰ ਕਿਸਾਨਾਂ ਲਈ ਜਾਊਗਾ।
ਹਾਂਜੀ, ਉਸ ਤੋਂ ਬਾਅਦ ਇਹ ਹਾਂਜੀ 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 ਆਪਣੇ ਕੋਲ ਆਟੋਮੈਟਿਕ ਪਲਾਂਟ ਲੱਗੇ ਟਰੀਟਡ ਸਾਰੇ, ਆਪਣੇ ਆਪ ਟਰੀਟ ਕਰਦੀ, ਆਪਣੇ ਆਪ ਡਰਾਇਰ ਡਰਾਇਰ ਕਰਦੀ ਆ।
ਜੀ। ਕੀ ਫਿਰ ਮਾੜਾ ਜਿਹਾ ਦੇਖ ਵੀ ਲਈਏ ਵੀ ਇਹਦੇ ਵਿੱਚ ਜਰਮੀਨੇਟ ਕਰਕੇ ਦੇਖਦੇ ਆ
ਹਾਂਜੀ, ਤੁਹਾਨੂੰ ਵਿਖਾਉਂਦੇ ਆ ਕਿ ਕਿੱਦਾਂ ਆਪਾਂ ਇਕੱਲੇ ਇਕੱਲੇ।
ਵੀ ਜਿਹੜੇ ਲਾਟ ਦੇ ਵਿੱਚੋਂ ਸੈਂਪਲ ਲੈ ਲੈਣਾ ਆਪਾਂ, ਸੈਂਪਲ ਲੈ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜਰਮੀਨੇਟ ਹੋਣ ਵਾਸਤੇ ਇੱਥੇ ਰੱਖ ਦੇਣਾ ਇਹਦੇ ਜਰਮੀਨੇਟਰ 'ਚ।
ਹਾਂਜੀ
ਇਹ
ਹਾਂ
ਮਤਲਬ ਇੱਕ ਇੱਕ ਦਾਣਾ ਜਿਹੜਾ ਜਿਹੜਾ ਬੀਜਿਆ ਸੀ ਹੋ ਗਿਆ।
ਹਾਂਜੀ, ਨੱਬੇ ਤੋਂ ਪਚਾਨਵੇਂ ਪਰਸੈਂਟ ਜਰਮੀਨੇਸ਼ਨ ਹੈ ਇਹਦੀ।
ਅੱਛਾ ਜੀ।
ਹਾਂਜੀ,
ਹੂੰ। ਤੇ ਉਹ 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 ਕੀ ਪਈ ਆ, ਉਹ ਜਿਵੇਂ ਵਸੀਅਤ ਕਰਕੇ ਰੱਖੀ ਵੀ ਹੁੰਦੀ ਆ ਪੁਰਾਣੇ ਰਾਜਿਆਂ ਦੀ।
ਇਹ ਵੀ ਆਪਾਂ ਇਹੀ ਸੇਮ ਹੀ ਪ੍ਰੋਸੀਜਰ ਆ, ਉਹ ਆਪਾਂ ਡੱਬੇ ਦੇ ਵਿੱਚ ਲਾਤੀ ਜਰਮੀਨੇਸ਼ਨ, ਇਹ ਆਪਾਂ ਕਾਗਜ਼ ਦੇ ਵਿੱਚ ਲਾਤੀ।
ਅੱਛਾ, ਆਹ ਸੀ, ਆਹ ਦਾਣੇ ਉੱਗੇ ਵੇ ਆ ਸੀ।
ਹਾਂਜੀ, ਆਹ ਦੇਖੋ। ਹਾਂਜੀ,
ਅੱਛਾ,
ਇਹ ਥੋੜ੍ਹੇ ਲੇਟ ਲਾਏ ਵੈਸੇ, ਪੂਰੀ ਹੈ, ਇਹਦੀ ਵੀ ਪੂਰੀ ਜਰਮੀਨੇਸ਼ਨ ਹੈ।
ਆਹ ਸੀ, ਆ ਆ ਦਿਖਾ ਆ ਗਈ ਹੈ ਹਨਾ, ਆਹ ਦੇਖ। ਹਾਂ, ਆਹ ਦਿਖਾ, ਸਾਰੀਆਂ ਦੁਨੀਆਂ ਆਈਆਂ ਪਈਆਂ ਦੀਨਗਾ ਕਰਨੇ ਹੈਂ।
ਹਾਂਜੀ
ਹਾਂਜੀ। ਹਾਂ, ਅੱਛਾ, ਐਵੇਂ ਇਹ ਚੈੱਕ ਕਰ ਲੈਂਦੇ ਆ ਸਾਰਾ ਲਾਟ।
ਹਾਂਜੀ, ਜਿਹੜਾ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਨਹੀਂ ਉੱਗਦਾ, ਫਿਰ ਉਹਨੂੰ ਸਾਈਡ 'ਤੇ ਕਰ ਦਈਦਾ।
ਹਾਂ
ਇਹਦੇ ਵਿੱਚ ਪਲੱਸ ਪੁਆਇੰਟ ਇਹ ਆ, ਜਿਹੜੀ ਆਪਾਂ ਟਰੀਟ ਕਰਦੇ ਆ ਨਾ, ਉਹਦੇ ਵਿੱਚ ਫੰਗਸ ਬਿਲਕੁਲ ਨਹੀਂ ਆਉਂਦੀ।
ਜੀ।
ਆਹ ਦੇਖੋ, ਜਿਹੜਾ ਵਿਦਆਊਟ ਟਰੀਟ ਹੈ ਨਾ, ਜਿਹਨੂੰ ਆਪਾਂ ਦਵਾਈ ਨਹੀਂ ਲਾਈ, ਫੰਗਸ ਆਈ ਪਈ।
ਹੂੰ ਹੂੰ ਉਹਦੇ ਵਿੱਚ ਫੰਗਸ ਆਈ ਪਈ ਆ ਘੱਟੋ ਘੱਟ ਦਸਾਂ ਦਾਣਿਆਂ ਨੂੰ।
ਹਾਂਜੀ
ਹੂੰ। ਅੱਛਾ, ਆਹ ਵਿਦਆਊਟ ਟਰੀਟਡ ਆ, ਉਹ ਟਰੀਟਡ ਆ।
ਜਿਹੜੇ ਹਾਂਜੀ ਹਾਂਜੀ
ਜਿਹੜਾ ਟਰੀਟਡ ਆ, ਆਹ ਟਰੀਟਡ ਆ, ਆਹ ਟਰੀਟਡ ਹੋ ਗਿਆ।
ਹਾਂਜੀ, ਆਹ ਮੈਂ ਵਿਖਾਉਣਾ ਤੁਹਾਨੂੰ।
ਕਿਹੜਾ ਟਰੀਟਡ ਆ ਮਾੜਾ ਜਿਹਾ ਦਿਖਾਓ। ਤੇ ਆਹ ਆਹ ਟਰੀਟਡ ਆ।
ਆਹ ਦੇਖੋ ਟਰੀਟ, ਦੇਖੋ ਇਹਦੇ 'ਚ ਫੰਗਸ ਹੈ ਕਿਤੇ?
ਅੱਛਾ, ਇਹਦੇ ਵਿੱਚ ਕੋਈ ਫੰਗਸ ਦਾ ਦਾਣਾ ਨਹੀਂ ਜਿਹੜੇ ਵਿਦਆਊਟ ਟਰੀਟਡ ਆ।
ਹਾਂਜੀ, ਆਹ ਦੇਖੋ, ਇਹਦੇ 'ਚ ਫੰਗਸ ਹੈ ਕਿਤੇ?
ਹੂੰ,
ਉਹਦੇ 'ਚ ਦੇਖੀ ਤੁਸੀਂ ਕਿੰਨੀ ਫੰਗਸ ਹੈ।
ਵਾਕਈ ਬਈ ਵਾਕਈ ਮੰਨ ਗਏ।
ਆਪਣਾ ਟਰੀਟ ਕਰਨ ਦਾ ਮਤਲਬ ਹੀ ਇਹੋ ਹੀ ਆ ਬਸ।
ਹੂੰ। ਲੈ ਵੀ ਸੱਜਣੋ, ਤੁਹਾਨੂੰ ਆਉਣ ਵਾਲੇ ਸਮੇਂ ਦੀਆਂ ਜਿਹੜੀਆਂ ਵੈਰਾਈਟੀਆਂ ਉਹਨਾਂ ਬਾਰੇ ਜਾਣਕਾਰੀ ਦੇ ਦਈਏ। ਫੈਕਟਰੀ ਬਾਰੇ ਤਾਂ ਆਪਾਂ ਕਾਫੀ ਜਾਣਕਾਰੀ ਲੈ ਚੁੱਕੇ ਹਾਂ ਤੇ ਕਾਫੀ ਆਪਾਂ ਲੈ ਲੈਣੀ ਹੈ ਜਾਣਕਾਰੀ। ਆਪਾਂ ਆਹ ਲੱਕੀ ਬਾਈ ਸਾਰੇ ਆਉਣ ਵਾਲੇ ਝੋਨੇ ਦੇ ਵੀ ਆ
ਹਾਂਜੀ, ਜਿਹੜੀ ਆਪਾਂ ਹੁਣ ਨਵੀਂ ਪੈਕਿੰਗ ਦੇ ਰਹੇ ਹਾਂ ਜ਼ਿਮੀਂਦਾਰਾਂ ਨੂੰ, ਉਹ ਆ ਪੈਕਿੰਗ ਸਾਰੀ।
ਜੀ। ਇਹ ਇਹ ਇੱਕੋ ਤਰ੍ਹਾਂ ਦਾ ਬੀ ਹੋਈ ਆ ਕਿ ਸਾਰੇ ਬੀ ਵੀ ਅੱਡੋ ਅੱਡ ਤਰ੍ਹਾਂ ਦੇ ਆ?
ਨਹੀਂ ਨਹੀਂ, ਇਹ ਵੈਰਾਈਟੀ ਸਾਰੀਆਂ ਅਲੱਗ-ਅਲੱਗ ਹੈ ਆਪਣੇ ਕੋਲ।
ਮਾੜਾ ਜਿਹਾ ਦੱਸੋਗੇ ਕਿਹੜੀ ਵੈਰਾਈਟੀ ਕਿੰਨੇ ਟਾਈਮ ਵਾਲੀ ਆ?
ਮੁੱਢ ਤੋਂ ਸ਼ੁਰੂ ਹੋ ਜਾਓ।
ਮ- ਆਪਣੇ ਕੋਲ ਆਪਣੇ ਕੋਲ ਪੀ ਆਰ ਇੱਕ ਸੌ ਇਕੱਤੀ ਆ, ਪਰਮਲ ਦੀ ਵੈਰਾਈਟੀ ਆ ਇਹ।
ਆ ਆਹ ਕਿਹੜੀ ਵੈਰਾਈਟੀ ਆ? ਠੀਕ ਆ, ਜਿਹੜਾ ਥੋੜੇ ਥੋੜੇ ਟਾਈਮ ਵਾਲਾ
ਹਾਂਜੀ, ਨਹੀਂ, ਥੋੜੇ ਟਾਈਮ ਲੈਣਾ, ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ ਦਿਨ ਲੈਂਦਾ।
ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ
ਥੋੜੇ ਟਾਈਮ ਵਾਲੀ ਆਪਣੇ ਕੋਲ ਹੈਗੀ ਆ ਪੀ ਆਰ ਇੱਕ ਸੌ ਛੱਬੀ।
ਪੀ ਆਰ ਇੱਕ ਸੌ ਛੱਬੀ ਹੈਗੀ ਆ ਜੀ।
ਹਾਂਜੀ, ਆਹ ਹੈਗੀ ਆਪਣੇ ਕੋਲ ਜਿਹੜੀ ਥੋੜੇ ਟਾਈਮ ਵਾਲੀ ਹੈ। ਹਾਂਜੀ, ਪਰ ਪਰ
ਵੀ ਝਾੜ ਬਾਰੇ ਕਿਸਾਨਾਂ ਤੋਂ ਹੀ ਪੁੱਛ ਕੇ ਕਿੰਨਾ ਕੁ ਨਿਕਲਦਾ, ਕਿ ਤੁਸੀਂ ਕੁਝ ਦੱਸ ਸਕਦੇ ਕਿ ਕਿੰਨਾ ਕੁ ਝਾੜ ਆ?
ਆਪਾਂ ਕੁਛ ਨਹੀਂ ਦੱਸਦੇ, ਜਿਹੜੇ ਆਪਣੇ ਜੀ ਜ਼ਿਮੀਂਦਾਰ ਜਿਹੜੇ ਬੀਜੋ- ਬੀਜਦੇ ਆ ਨਾ ਆਪਣਾ ਸੀਡ, ਉਹਨਾਂ ਤੋਂ ਪੁੱਛੋ ਤਾਂ ਆਪੇ ਹੀ ਦੱਸਣਗੇ ਤੁਹਾਨੂੰ।
ਜੀ। ਹਾਂ, ਵੀ ਕੰਪਨੀ ਵਾਲੇ ਕਹਿਣਗੇ ਤਾਂ ਅਗਲਾ ਕਹੂਗਾ ਵੀ ਝੂਠ ਮਾਰਦੇ।
ਹਾਂ ਹਾਂ, ਯਕੀਨ ਨਹੀਂ ਕਰਨਗੇ। ਹਾਂਜੀ
ਵਾਕਈ ਸਹੀ ਗੱਲ ਆ। ਆਹ ਪੀ ਆਰ ਇੱਕ ਸੌ ਛੱਬੀ ਹੈ ਜੀ।
ਹਾਂ ਹਾਂ, ਪੀ ਆਰ ਇੱਕ ਸੌ ਛੱਬੀ ਆ, ਮਾਡਰਨ ਇੱਕ ਸੌ ਦਸ ਹੈ ਆਪਣੇ ਕੋਲ, ਇਹਦੀ ਛੋਟੀ ਪੈਕਿੰਗ ਵੀ ਹੈ। ਉਹ ਤੋਂ ਬਾਅਦ ਬਾਸਮਤੀ ਦੀ ਹੈ, ਸ਼ਾਰਟ ਟਰਮ ਦੀ ਵੈਰਾਈਟੀ ਆ, ਪੀ ਬੀ ਸੋਲਾਂ ਬਾਨਵੇਂ।
ਹਾਂਜੀ, ਜੇ ਮੈਨੂੰ ਮੈਂ ਜਲਦੀ ਜਲਦੀ ਨਾ ਕਰੋ, ਜਲਦੀ ਨਾ ਕਰੋ। ਪੀ ਆਰ ਇੱਕ ਸੌ ਛੱਬੀ ਬਾਰੇ ਸਾਰੇ ਜਾਣਦੇ ਵੀ ਇੱਕ ਸੌ ਵੀਹ ਦਿਨਾਂ ਦੀ ਬੀਜਣ ਤੋਂ ਲੈ ਕੇ ਵੱਢਣ ਤੱਕ ਇੱਕ ਸੌ ਵੀਹ ਦਿਨ ਦੀ ਵੈਰਾਈਟੀ ਹੈ, ਹਨਾ ਬਾਈ?
ਹਾਂਜੀ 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 ਉਹੀ।
ਇਹ ਇਹ ਪੀ ਆਰ ਇੱਕ ਸੌ ਛੱਬੀ ਹੋ ਗਿਆ। ਆ ਆਹ ਆਹ ਕਿਹੜਾ
ਇਹ ਮਾਡਰਨ ਇੱਕ ਸੌ ਦਸ,
ਮਾਡਰਨ ਇੱਕ ਸੌ ਦਸ ਆ ਜਿਹੜਾ, ਇਹ ਕਿੰਨੇ ਦਿਨਾਂ ਦੀ?
ਇਹ ਵੀ ਸੇਮ ਜਿਹੜੀ ਇੱਕ ਸੌ ਇਕੱਤੀ ਵਾਲੀ, ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ ਦਿਨ।
ਇਹ ਇਹ ਮਤਲਬ ਪੀ ਆਰ ਇੱਕ ਸੌ ਛੱਬੀ ਜਿਹੜਾ ਲਾਉਂਦਾ ਉਹ ਆ ਵੀ ਵਰਤ ਸਕਦਾ।
ਹਾਂਜੀ, ਲਾ ਸਕਦਾ ਜੀ।
ਇਹ ਇਹ ਛੋਟੇ ਚੌਲ ਵਾਲੀ ਵੈਰਾਈਟੀ ਆ,
ਹਾਂਜੀ, ਪਰਮਲ ਵਾਲੀ ਛੋਟੇ ਚੌਲ।
ਇਹ ਛੋਟੇ ਚੌਲ ਦੀ ਵੈਰਾਈਟੀ ਆ। ਆਹ ਆਹ ਕਿਹੜਾ
ਇਹ ਪੀ ਆਰ ਇੱਕ ਸੌ ਇਕੱਤੀ, ਉਹ ਜਿਹੜੀ ਤੁਹਾਨੂੰ ਪਹਿਲਾਂ ਦੱਸੀ ਸੇਮ ਹੀ।
ਪੀ ਆਰ ਇੱਕ ਸੌ ਇਕੱਤੀ? ਇਹ ਜ਼ਿਆਦਾ ਦਿਨਾਂ ਵਾਲੀ ਹੈ, ਪਰਮਲ ਵਾਲਾ ਆ ਗਿਆ ਜੀ।
ਹਾਂਜੀ,
ਇਸ ਤੋਂ ਗਾਂਹ ਆਹ ਜੀ।
ਇਹ ਆਪਾਂ ਇਹ 'ਚ ਛੋਟੀ ਪੈਕਿੰਗ ਕਰਕੇ ਦਿਖਾਈ ਆ, ਬੈਗ ਸੇਮ ਹੀ ਆ ਇਹ।
ਬਸ ਓਕੇ ਓਕੇ ਜੀ। ਤੇ ਆਹ
ਇਹ ਬਾਸਮਤੀ ਆ ਸ਼ਾਰਟ ਟਰਮ ਦੀ ਜਿਹੜੀ ਸੋਲਾਂ ਬਾਨਵੇਂ ਦਾ ਝਾੜ ਬਹੁਤ ਜ਼ਿਆਦਾ ਆ।
ਇਹ ਇਹ ਗੇਤੀ ਲੱਗਣ ਵਾਲੀ ਹੈ ਕਿ ਪਛੇਤੀ ਲੱਗਣ ਵਾਲੀ ਹੈ?
ਇਹ ਜ਼ਿਮੀਂਦਾਰ ਆਪਣੇ ਅਕੋਰਡਿੰਗ ਲਾ ਸਕਦਾ ਗੇਤੀ।
ਲਾ ਸਕਦਾ, ਮਹੀਨਾ ਪਹਿਲਾਂ ਵੀ ਲਾ ਸਕਦਾ, ਮਗਰੋਂ ਵੀ ਲਾ ਸਕਦਾ, ਕੋਈ ਝਾੜ ਤੇ ਅਸਰ ਨਹੀਂ ਪਊਗਾ।
ਹਾਂ, ਨਹੀਂ,
ਹਾਂਜੀ, ਉਸ ਤੋਂ ਬਾਅਦ ਆਹ
ਇਹ ਵੀ ਆਪਾਂ ਜਿਹੜੀ ਛੋਟੀ ਪੈਕਿੰਗ ਕੀਤੀ ਹੈ ਚਾਰ ਕਿਲੋ ਵਾਲੀ ਟਰੀਟ ਕਰਕੇ ਇੱਕ ਸੌ ਦਸ ਦੀ, ਇਹ ਵੀ ਸੇਮ ਸੋਲਾਂ ਬਾਨਵੇਂ ਜਿਹੜੀ।
ਉਹ ਉਹੀ ਹੈ ਜੀ।
ਹਾਂਜੀ, ਬਾਕੀ ਆਪਣੇ ਕੁਝ ਵੈਰਾਈਟੀਆਂ ਪੈਕ ਹੋਣ ਵਾਲੀਆਂ ਪਈਆਂ।
ਤੇ ਆਹ ਵੈਰਾਈਟੀ ਠੀਕ ਆ ਜੀ।
ਹਾਂਜੀ
ਇਹ ਤੇ ਕੁੱਲ ਮਿਲਾ ਕੇ ਆ ਆਹ ਕਿਹੜੀ ਆ? ਇਹ ਵੀ ਮਗਰ ਪੈਕਿੰਗ ਹੀ ਆ।
ਹਾਂਜੀ, ਇਹ ਇਹ ਡੱਬਾ ਆਪਾਂ ਪੈਕ ਕੀਤਾ ਤਿੰਨ ਕਿਲੋ।
ਝੋਨੇ ਦੀਆਂ ਕੁੱਲ ਆਪਣੇ ਕੋਲ ਕਿੰਨੀਆਂ ਨਸਲਾਂ ਹੁੰਦੀਆਂ?
ਝੋਨੇ ਦੀਆਂ ਆਪਣੇ ਕੋਲ ਤਕਰੀਬਨ ਪੰਦਰਾਂ ਕੁ ਕਿਸਮਾਂ ਹੋਣੀਆਂ ਟੋਟਲ, ਪਰਮਲ ਤੇ ਬਾਸਮਤੀ ਪਾ ਕੇ
ਅੱਛਾ, ਪਰਮਲ ਤੇ ਬਾਸਪਤੀ ਪਾ ਕੇ ਪੰਦਰਾਂ ਕਿਸਮਾਂ ਹੁੰਦੀਆਂ।
ਪੰਦਰਾਂ ਕਿਸਮਾਂ, ਵੱਧ ਵੱਧ ਵੀ ਹੋਣਗੀਆਂ।
ਮਤਲਬ ਜਿੰਨੀਆਂ ਪੰਜਾਬ ਜਿੰਨੀਆਂ ਪੰਜਾਬ ਦੇ ਵਿੱਚ ਪੈਦਾ ਹੁੰਦੀਆਂ ਤਕਰੀਬਨ ਹੁੰਦੀਆਂ, ਤਕਰੀਬਨ ਹੁੰਦੀਆਂ
ਹਾਂਜੀ, ਜਿਹੜੀਆਂ ਆਪਣੇ ਪੰਜਾਬ 'ਚ ਜ਼ਿਆਦਾਤਰ ਲੱਗਦੀਆਂ ਹੀ ਆ, ਉਹ ਵੈਰਾਈਟੀਆਂ ਆਪਣੇ ਕੋਲ ਹੈਗੀਆਂ ਸਾਰੀਆਂ।
ਵੈਰਾਈਟੀਆਂ ਹੁੰਦੀਆਂ।
ਹਾਂਜੀ।
ਬਾਕੀ ਬੀਜ ਦੀ ਸ਼ੁਧਾਈ ਤੁਸੀਂ ਦੇਖ ਹੀ ਚੁੱਕੇ ਆ ਵੀ ਬੀਜ ਨੂੰ ਸੋਧਿਆ ਕਿਵੇਂ ਜਾਂਦਾ।
ਹੂੰ
ਵੀ ਇਸ ਫੈਕਟਰੀ ਦੇ ਵਿੱਚ ਜਿਹੜਾ ਸਾਰਾ ਕੁਝ ਦਿਖਾਉਣ ਦਾ ਮਕਸਦ ਉਹ ਸੀ ਇਹ ਸੀਗਾ। ਆਹ ਦੇਖੋ, ਤੁਸੀਂ ਇਧਰਲੇ ਪਾਸੇ ਨੂੰ ਨਿਗਾਹ ਮਾਰੋਗੇ ਤਾਂ ਬੀਬੀਆਂ ਕੀ ਕਰ ਰਹੀਆਂ ਕਿ ਇਹਨੂੰ ਬੀਜ ਨੂੰ ਟਰੀਟ ਕਰਕੇ, ਹਨਾ ਬਾਈ?
ਟਰੀਟ ਇਹ ਨਹੀਂ ਵੀ ਰੰਗ ਨਾ ਕੀਤਾ ਆ, ਆਪਾਂ ਪ੍ਰੋਪਰ ਟਰੀਟ ਕਰਦੇ ਇਹਨੂੰ ਦ- ਦਵਾਈ ਲਾ ਕੇ।
ਹਾਂਜੀ, ਦਵਾਈ ਜਿਹੜੀ ਉਹ ਉੱਪਰ ਪਈ ਆ, ਉਹ ਉੱਪਰਲੇ ਪਾਸੇ ਪਈ ਕੰਪਨੀ ਦੀ ਦਵਾਈ।
ਹਾਂਜੀ, ਉਹ ਪੋਲ ਪੋਲੀਮਰ ਪਿਆ, ਬਾਕੀ ਤੁਹਾਨੂੰ ਦਵਾਈ ਵੀ ਦਿਖਾ ਦਿੰਦੇ ਜਿਹੜੀ ਆਪਣੇ ਕੋਲ
ਹਾਂਜੀ ਹਾਂਜੀ, ਉਹ ਦਵਾਈ ਲਾ ਕੇ ਉਸ ਤੋਂ ਬਾਅਦ ਇਹਨੂੰ ਇਹਦੇ ਸੁਕਾ ਕੇ ਜਮਾ।
ਡਰਾਇਰ ਡਰਾਇਰ ਰਾਹੀਂ ਸੁਕਾ ਕੇ। ਹਾਂਜੀ ਹਾਂਜੀ, ਸੁਕਾਉਂਦੀ, ਹਾਂਜੀ, ਉੱਪਰ।
ਅੱਛਾ, ਆਹ ਮਸ਼ੀਨ ਆ ਜਿਹੜੀ ਸੁਕਾਉਂਦੀ ਆ, ਸੁਕਾ ਕੇ ਉਸ ਤੋਂ ਬਾਅਦ ਬੀਬੀਆਂ ਨੂੰ ਪੈਕ ਕਰ ਦਿੰਦੀਆਂ, ਪੈਕ ਕਰ ਦਿੰਦੀਆਂ।
ਹਾਂਜੀ
ਤੇ ਉਸ ਤੋਂ ਬਾਅਦ ਬਾਈ ਇਹਦੀ ਜਰਮੀਨੇਸ਼ਨ ਵੀ ਚੈੱਕ ਕਰਦੇ ਆ
ਹਾਂਜੀ, ਜਰਮੀਨੇਸ਼ਨ ਆਪਾਂ ਸਾਰਾ ਇਕੱਲੇ ਇਕੱਲੇ ਲੋਟ ਦੀ ਨਾ ਬ- ਬਕਾਇਦਾ ਚੈੱਕ ਕਰਕੇ ਫੇਰ ਇਹਨਾਂ ਨੂੰ ਪੈਕ ਕਰੀਦਾ।
ਜੀ। ਅੱਛਾ, ਜਦੋਂ ਤੁਸੀਂ ਇੱਕ ਲੋਟ ਬਣਾ ਲਿਆ ਫਿਰ ਉਹਦੀ ਜਰਮੀਨੇਸ਼ਨ ਚੈੱਕ ਕਰ ਲਈ, ਜੇ ਜਰਮੀਨੇਟ ਹੋ ਗਿਆ ਤਾਂ ਉਹ ਲੋਟ ਵੇਚਣਾ, ਜਿਹੜਾ ਜਰਮੀਨੇਟ ਹੋਇਆ ਨਹੀਂ ਉਹ ਲੋਟ ਵੇਚਣਾ ਨਹੀਂਗਾ।
ਹਾਂਜੀ ਹਾਂਜੀ, ਕਦੇ ਵੀ ਨਹੀਂ ਹੋ ਸਕਦਾ।
ਠੀਕ ਆ
ਆਪਣੇ ਕੋਲ ਜਰਮੀਨੇਟਰ ਪਿਆ ਅੰਦਰ, ਕੱਲੇ ਕੱਲੇ ਲੋਟ ਦੀ ਮੈਂ ਤੁਹਾਨੂੰ ਵਿਖਾਉਣਾ, ਬਕਾਇਦਾ ਆਪਾਂ ਜਰਮੀਨੇਸ਼ਨ ਲਾਈ ਆ ਅੰਦਰ।
ਜੀ। ਜੀ, ਤੇ ਉਹ ਵੀ ਦੇਖਦੇ ਹਾਂ।
ਹਾਂਜੀ।
ਲਓ ਵੀ ਸੱਜਣੋ, ਆਪਾਂ ਫੀਲਡ ਦੇ ਵਿੱਚ ਆ ਚੁੱਕੇ ਹਾਂ ਤੇ ਬਾਊ ਜੀ ਆਪਣੇ ਨਾਲ ਆ। ਬਾਊ ਜੀ, ਆ ਦੱਸੋ, ਕਣਕ ਬਾਰੇ ਜਾਣਕਾਰੀ ਦਿਓ, ਕੀ ਹੈ?
ਇਹ ਜੀ ਜਿਹੜੇ ਨਾ ਜਰਮ ਪਲਾਜ਼ਮ ਹੈ, ਇਹ ਆਪਾਂ ਬੀਸਾ ਤੋਂ ਲਏ ਸੀ।
ਜੀ ਜੀ।
ਇਹ ਦੋ ਸੌ ਇਕਵੰਜਾ ਲਾਈਨਾਂ ਵਾ।
ਅੱਛਾ ਜੀ।
ਇਹ ਲਾਈਨਾਂ ਆਪਾਂ ਸਾਰੀਆਂ ਚੁੱਕ ਕੇ ਇਹਦੇ ਵਿੱਚੋਂ ਮੁੜ ਕੇ ਸਿਲੈਕਟ ਕਰਨੀ ਹੈ ਵੀ ਕਿਹੜੀ ਵੈਰਾਈਟੀ ਵਧੀਆ, ਕਿਹੜੀ ਵੈਰਾਈਟੀ ਠੀਕ ਹੈ।
ਜੀ ਅੱਛਾ,
ਜਿਹੜੀ ਵੈਰਾਈਟੀ ਮਤਲਬ ਅੱਜ ਤਰ੍ਹਾਂ ਲਾਈਨ ਹੈ, ਇਹ ਬਹੁਤ ਵਧੀਆ, ਇਹ ਲਾਈਨ ਹੈ ਬਹੁਤ ਵਧੀਆ, ਇਹਦੇ 'ਚ ਆਪਾਂ ਲਾਈਨਾਂ ਸਿਲੈਕਟ ਕਰਨੀ ਹੈ।
ਜੀ, ਅੱਛਾ।
ਉਹ 'ਚੋਂ ਫਿਰ ਆਪਾਂ ਸੀਡ ਤਿਆਰ ਕਰਕੇ ਫਿਰ ਅਗਲੇ ਸਾਲ ਮਤਲਬ ਕਿੱਲੇ 'ਚ ਲਾਵਾਂਗੇ, ਵਿਗੇ 'ਚ ਲਾਵਾਂਗੇ।
ਹੂੰ ਹੂੰ
ਫਿਰ ਉਹਦੇ 'ਚ ਵੇਖਾਂਗੇ ਵੀ ਕਿਹੜੀ ਵੈਰਾਈਟੀ ਕਿਸ ਤਰ੍ਹਾਂ ਦੀ ਹੈ, ਕਿਹੜੀ ਵੈਰਾਈਟੀ ਨੂੰ ਕੀ ਪ੍ਰੋਬਲਮ ਹੈ, ਕਿਹੜੀ ਨੂੰ ਕੀ ਪ੍ਰੋਬਲਮ ਹੈ। ਫਿਰ ਉਹ ਵੈਰਾਈਟੀ ਆਪਾਂ ਡਿਵੈਲਪ ਕਰਕੇ ਅਗਲੇ ਬੰਨੇ ਦੇਵਾਂਗੇ ਜੀ।
ਅੱਛਾ, ਇਹ ਇੰਨਾ ਇੰਨਾ ਪ੍ਰੋਸੈਸ ਹੁੰਦਾ ਇਹਦਾ?
ਹਾਂਜੀ ਹਾਂਜੀ।
ਇੰਨਾ ਪ੍ਰੋਸੈਸ ਹੁੰਦਾ, ਮਤਲਬ ਇੱਕ ਬੀਜ ਤੁਹਾਡੇ ਕੋਲੇ ਬੀਜੇ ਜਾਣ ਤੋਂ ਬਾਅਦ ਤੀਜੇ ਸਾਲ ਜਾ ਕੇ ਕਿਸਾਨਾਂ ਕੋਲ ਜਾਣ ਲੱਗਦਾ, ਚੌਥੇ ਸਾਲ ਕਿਸਾਨਾਂ ਕੋਲ ਜਾਣਾ ਸਟਾਰਟ ਹੁੰਦਾ, ਉਦੋਂ ਤੱਕ ਉਹ 'ਤੇ ਸਾਰੀਆਂ ਬਿਮਾਰੀਆਂ ਬਮੂਰੀਆਂ ਤੇ ਰਿਸਰਚ ਹੋ ਜਾਂਦੀ ਹੈ।
ਹਾਂ, ਤੀਜੇ ਚੌਥੇ ਸਾਲ ਜੀ। ਹਾਂਜੀ, ਚੌਥੇ ਸਾਲ। ਹਾਂ, ਉਹ ਤੇ ਮਤਲਬ ਸਾਰਾ ਹੀ ਵੇਖੋ ਜੀ, ਹੁਣ ਜਿਸ ਤਰ੍ਹਾਂ ਆਹ ਲਾਈਨ ਹੈ, ਇਹਨੂੰ ਆਪਾਂ ਐਤਕੀ ਮਤਲਬ ਵੱਖਰੀ ਬਣਾਵਾਂਗੇ।
ਜੀ ਜੀ
ਇਹਦੀ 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 ਮਤਲਬ ਵੇਖਾਂਗੇ ਵੀ ਕੀ ਪ੍ਰਸੀਜਨ ਹੈ ਇਹਦੇ, ਮਤਲਬ ਇੱਕ ਹਜ਼ਾਰ ਦਾਣੇ ਦਾ ਵਜਨ ਕਿੰਨਾ, ਇਹਦੇ ਇੱਕ ਹਜ਼ਾਰ ਦਾਣੇ ਦਾ ਵਜਨ ਕਿੰਨਾ।
ਜੀ
ਇਹਨੂੰ ਫਿਰ ਅਗਲੇ ਸਾਲ ਲਾਵਾਂਗੇ, ਫਿਰ ਉਹਦਾ ਵੇਖਾਂਗੇ ਵੀ ਇਹਦਾ ਇਹਦਾ ਵਜਨ ਝਾੜ ਕਿੰਨਾ, ਇਹਦਾ ਝਾੜ ਕਿੰਨਾ, ਜਾਂ ਇਹਨੂੰ ਕੋਈ ਪ੍ਰੋਬਲਮ ਹੈ, ਇਹਨੂੰ ਕੋਈ ਨਹੀਂ ਪ੍ਰੋਬਲਮ ਹੈਗੀ।
ਅੱਛਾ। ਹੂੰ
ਜਿਹੜੀ ਵੈਰਾਈਟੀ ਨੂੰ ਮੰਨ ਲਓ ਕਿਸੇ ਵੇਲੇ ਪ੍ਰੋਬਲਮ ਆ ਜਾਂਦੀ, ਭਾਵੇਂ ਇਹਦਾ ਝਾੜ ਵੱਧ ਹੁੰਦਾ, ਉਹ ਆਪਾਂ ਨਹੀਂ ਦਿੰਦੇ। ਹੁਣ ਜਿਹੜੀ ਇੱਕ ਵੈਰਾਈਟੀ ਹੈ ਉਹਨੂੰ ਮਤਲਬ ਮੰਨ ਲਓ ਝਾੜ ਉਹਦਾ ਕੁਇੰਟਲ ਘੱਟ ਵੀ ਹੋਏ, ਉਹਦਾ ਸਾਰੇ ਪੱਖੋਂ ਤੋਂ ਠੀਕ ਹੋਏ, ਨਾ ਕੋਈ ਜੈਲੋ ਰਸਟ ਹੋਏ, ਨਾ ਕੋਈ ਬਿਮਾਰੀ ਹੋਏ, ਉਹ ਵੈਰਾਈਟੀ ਆਪੇ ਠੀਕ ਹੁੰਦੀ ਜੀ, ਵਧੀਆ ਹੁੰਦੀ ਹੈ।
ਅੱਛਾ ਜੀ, ਜੀ। ਮਤਲਬ ਕਹਿਣ ਤੋਂ ਭਾਵ ਵੀ ਇਹਦੇ ਇਹ ਇੰਨੇ ਧਿਆਨ ਰੱਖਣੇ ਪੈਂਦੇ ਆ।
ਬਹੁਤ ਧਿਆਨ ਰੱਖਣਾ ਪੈਂਦਾ ਜੀ ਇਹਦਾ।
ਬਾਕੀ ਇਹ ਗੱਲਾਂ ਪੁੱਛਣੀਆਂ ਤਾਂ ਲਾਜ਼ਮੀ ਸੀਗਾ ਵੀ ਜਦੋਂ ਕੋਈ ਬੰਦਾ ਸੀਡ ਫੈਕਟਰੀ ਦੇ ਵਿੱਚ ਲਾ ਲੈਂਦਾ, ਕੋਈ ਵੀ ਚਾਰ ਛਾਣਨੇ ਲਾ ਕੇ ਤੇ ਸੋਹਣੀਆਂ ਜਿਹੀਆਂ ਬੋਰੀਆਂ ਦੇ ਵਿੱਚ ਪੈਕ ਕਰਕੇ ਤਾਂ ਕੋਈ ਬੰਦਾ ਕਹਿ ਸਕਦਾ ਕਿ ਸਾਡੀ ਸੀਡ ਫੈਕਟਰੀ ਹੈ, ਤਾਂ ਪਤਾ ਕਰਨਾ ਬੜਾ ਲਾਜ਼ਮੀ ਹੁੰਦਾ ਕਿ ਉਹ ਬੰਦੇ ਨੂੰ ਜਾਣਕਾਰੀ ਹੈਗੀ।
ਨਹੀਂ ਚਲੋ ਜੀ, ਪਤਾ ਕੀ ਹੈ, ਸੀਡ ਫੈਕਟਰੀ ਲਗਵਾਉਣੀ ਵੱਖਰੀ ਗੱਲ ਹੈ, ਜਿਹੜਾ ਖੇਤਾਂ ਦੇ ਵਿੱਚ ਪ੍ਰੈਕਟੀਕਲ ਕਰਨਾ, ਰਿਸਰਚ ਕਰਨੀ ਜਾਂ ਮਤਲਬ ਸਾਰੀ ਵੈਰਾਈਟੀ ਵੇਖਣੀ, ਉਹ ਵੱਖਰੀ ਗੱਲ ਹੈ।
ਜੀ ਜੀ ਜੀ
ਜਦੋਂ ਮੰਨ ਲਓ ਮੈਂ ਫੀਲਡ ਦੇ ਵਿੱਚ ਸਾਰੀ ਵੈਰਾਈਟੀ ਦੇਖੀ ਦੀ ਹੈ, ਮੈਨੂੰ ਪਤਾ ਵੀ ਇਹ ਵੈਰਾਈਟੀ 'ਚ ਜਾਨ ਹੈਗੀ ਕਿ ਨਹੀਂ ਹੈਗੀ, ਆਹ ਵੈਰਾਈਟੀ ਚੰਗੀ ਹੈ ਕਿ ਨਹੀਂ ਚੰਗੀ, ਉਹ ਤੋਂ ਮੈਂ ਵੇਚੂੰਗਾ।
ਜੀ ਹੂੰ ਹੂੰ
ਹੁਣ ਮਤਲਬ ਇਹ ਨਹੀਂ ਵੀ ਮੈਂ ਕਦੋਂ ਦਾਣੇ ਲਏ ਜਾਂ ਕੋਈ ਵੇਖਿਆ ਜਾਂ ਮਤਲਬ ਕੋਈ ਯੂਨੀਵਰਸਿਟੀ ਕਿਸੇ ਵੇਲੇ ਵੈਰਾਈਟੀ ਨਹੀਂ ਸਹੀ ਜਾਂਦੀ, ਆਪਾਂ ਉਹ ਭਰ ਕੇ ਦੇ ਦਈਏ। ਫਿਰ ਮੰਨ ਲਓ ਆਪਾਂ ਤੇ ਸੌ ਦੋ ਸੌ ਕੁਇੰਟਲ ਵੇਚਤੀ, ਦੋ ਸੌ ਕੁਇੰਟਲ ਮਤਲਬ ਜੇ ਕਣਕ ਆ, ਦੋ ਸੌ ਕੁਇੰਟਲ ਲੱਗੇਗੀ ਹਜ਼ਾਰ ਏਕੜ 'ਚ, ਪੰਜ ਸੌ ਏਕੜ 'ਚ, ਉਹ ਕਿੰਨੇ ਫਾਰਮਰ ਦਾ ਨੁਕਸਾਨ ਹੋਏਗਾ।
ਹੂੰ ਜੀ ਜੀ,
ਪੈਡੀ ਆ, ਪੈਡੀ ਦੋ ਸੌ ਕੁਇੰਟਲ ਦਾ ਮਤਲਬ ਪਤਾ ਨਹੀਂ ਕਿੰਨੇ ਕੁ ਏਕੜ ਲੱਗ ਜਾਂਦੇ ਜੀ। ਜੇ ਦੋ ਚਾਰ ਕੁਇੰਟਲ ਵੀ ਝਾੜ ਘੱਟ ਜੇ ਤਾਂ ਜ਼ਿਮੀਂਦਾਰ ਤਾਂ ਵਿਚਾਰਾ ਖਤਮ ਹੋ ਜਾਏਗਾ ਜੀ।
ਹੂੰ ਬਿਲਕੁਲ ਬਿਲਕੁਲ। ਹਾਂ ਬਾਊ ਜੀ, ਬਾਊ ਜੀ, ਆਹ ਮਤਲਬ ਇਹ ਇਹ ਕਿੱਲੇ 'ਚ ਕਿੰਨਾ ਬੀ ਪਾਇਆ?
ਇਹ ਇਹ ਵੈਰਾਈਟੀ ਹੈਗੀ ਜੀ ਐਚ ਡੀ ਤੇਤੀ ਛਿਆਸੀ।
ਜੀ?
ਇਹ ਸਾਨੂੰ ਸਾਡੀਆਂ ਤਿੰਨ ਫਰਮਾਂ, ਉਹਨਾਂ 'ਚ ਪੰਦਰਾਂ ਕਿਲੋ ਸੀਡ ਮਿਲਿਆ ਸੀ।
ਅੱਛਾ ਜੀ।
ਇਹ ਆਪਾਂ ਇੱਕ ਕਿੱਲੋ ਤਿੰਨ ਸੌ ਗ੍ਰਾਮ ਨਾਲ ਇਹ ਕਿੱਲਾ ਹੱਥ ਨਾਲ ਚੁੱਕਿਆ ਸੀ ਜੀ।
ਅੱਛਾ, ਜਿਹੜੇ ਮਤਲਬ ਆਹ ਵੀਡੀਓ ਦੇ ਵਿੱਚ ਚੱਲ ਰਿਹਾ, ਆਹ ਵੀਡੀਓ ਆਈ ਬੇਟਾ ਉਰੇ ਆਈ, ਆਹ ਦੇਖੋ, ਇਹ ਇਹ ਵੀਡੀਓ ਦੇ ਵਿੱਚ ਨਾ ਕੋਠੀਆਂ ਆਉਣਗੀਆਂ।
ਇਹ ਕੋਠੀਆਂ ਵੀ ਉਹੀ ਆ। ਇਹ ਬਾਈ ਗਿਆਰਾਂ ਦੋ ਹਜ਼ਾਰ ਤੇਈ ਦੀ,
ਆਹ ਦੇਖੋ, ਆਹ ਕੋਠੀ ਕੋਠੀ ਦਿਖਦੀ ਆ ਪੁੱਤ? ਵੀਡੀਓ ਦੇ ਵਿੱਚ ਦਿਸ ਗਈ ਹਨਾ? ਦਿਸ ਗਈ ਕੋਠੀ? ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਉਹੀ ਕੋਠੀ।
ਇਹ ਬਾਈ ਗਿਆਰਾਂ ਦੋ ਹਜ਼ਾਰ ਤੇਈ ਦੀ ਹੈਗੀ ਹੈ ਜੀ ਸੋਇੰਗ ਇਹਦੀ, ਤੇ ਇੱਕ ਕਿੱਲੋ ਤਿੰਨ ਸੌ ਗ੍ਰਾਮ ਸੀਡ ਸੀ।
ਹਾਂ ਹੂੰ
ਤੇ ਤੁਸੀਂ ਕਣਕ ਦੇਖ ਲਓ, ਕੋਈ ਬੰਦਾ ਵੀ ਕਹਿ ਨਹੀਂ ਸਕਦਾ ਵੀ ਤੀਹ ਤੀਹ ਪੈਂਤੀ ਕਿਲੋ ਤੇ ਬੀਜ ਘੱਟ ਹੈ।
ਹਾਂ, ਤੇ ਇੱਕ ਕਿੱਲੋ ਤਿੰਨ ਸੌ ਗ੍ਰਾਮ ਪਾਇਆ।
ਤਿੰਨ ਸੌ ਗ੍ਰਾਮ।
ਮਤਲਬ ਕਹਿਣ ਤੋਂ ਬਾਅਦ ਨੇ ਬਾਊ ਜੀ, ਜਦੋਂ ਇਹ ਪੂਰਾ ਬੀਜ ਤਿਆਰ ਹੋ ਜਾਊਗਾ ਉਦੋਂ ਇਹ ਕਿੰਨਾ ਪਿਆ ਕਰੂਗਾ ਕਿੱਲੇ 'ਚ?
ਹਾਂਜੀ, ਨਹੀਂ ਵੇਖੋ ਜੀ, ਬੀਜ ਤੇ ਓਨਾ ਹੀ ਪੈਣਾ, ਪਰ ਆਪਣਾ ਤੇ ਆਪਣਾ ਮਤਲਬ ਆਪਾਂ ਨੂੰ ਆਪਾਂ ਨੂੰ ਕਣਕ ਦੇ ਝਾੜ ਨਾਲ ਨਹੀਂ ਮਤਲਬ, ਆਪਾਂ ਨੂੰ ਦਿੰਦਾ ਵੀ ਆਪਾਂ ਸੀਡ ਵੱਧ ਤੋਂ ਵੱਧ।
ਹਾਂ ਹੂੰ
ਮੰਨ ਲਓ ਜੇ ਮੈਂ ਇੱਕ ਕਿੱਲੋ ਤਿੰਨ ਸੌ ਗ੍ਰਾਮ ਹੀ, ਜੇ ਮੰਨ ਲਓ ਮੈਂ ਬੀਜ ਦਿੰਦਾ ਦਸਾਂ ਮਰਲਿਆਂ 'ਚ, ਮੇਰੇ ਕੋਲ ਮੇਰੇ ਕੋਲ ਦਸਾਂ ਮਰਲਿਆਂ 'ਚ ਨਿਕਲ ਆਉਂਦੀ ਦੋ ਕੁਇੰਟਲ ਨਿਕਲ ਆਉਂਦੀ ਜਾਂ ਡੇਢ ਕੁਇੰਟਲ ਨਿਕਲ ਆਉਂਦੀ।
ਹੂੰ ਹੂੰ
ਡੇਢ ਕੁਇੰਟਲ ਨਾਲ ਮੈਂ ਸੀਡ ਮਲਟੀਪਲਾਈ ਨਹੀਂ ਕਰ ਸਕਦਾ।
ਹੂੰ
ਹੁਣ ਮੈਂ ਇੱਕ ਕਿੱਲੋ ਤਿੰਨ ਸੌ ਗ੍ਰਾਮ ਬੀਜਦਾ ਏਕੜ 'ਚ, ਇਹ 'ਚੋਂ ਮਤਲਬ ਪੰਦਰਾਂ ਕੁਇੰਟਲ ਨਿਕਲ ਆਏ, ਪੰਦਰਾਂ ਕੁਇੰਟਲ ਨਾਲ ਕਿੰਨਾ ਮਲਟੀਪਲਾਈ ਕਰ ਲਿਆ ਜੀ।
ਹੂੰ ਹੂੰ ਹੂੰ
ਸਾਡਾ ਇੱਕੋ ਇੱਕ ਟੀਚਾ ਵਾ ਜੀ, ਫਾਰਮਰ ਤੱਕ ਨਵੀਂ ਵੈਰਾਈਟੀ ਵੱਧ ਤੋਂ ਵੱਧ ਪਹੁੰਚੇ।
ਹੂੰ ਜੀ
ਕਿਸੇ ਵੇਲੇ ਪਤਾ ਕੀ ਹੈ, ਜ਼ਿਮੀਂਦਾਰ ਕਹਿ ਹਟਦੇ ਆ ਵੀ ਉਹ ਯਾਰ ਮਤਲਬ ਯੂਨੀਵਰਸਿਟੀ ਕੋਲ ਸੀਡ ਹੈ ਨਹੀਂ, ਤੁਹਾਡੇ ਕੋਲ ਕਿੱਥੋਂ ਆ ਗਿਆ।
ਜੀ
ਹੁਣ ਮੈਂ ਇੱਕ ਕਿੱਲੋ ਤਿੰਨ ਸੌ ਗ੍ਰਾਮ ਨਾਲ ਕਿੱਲਾ ਬੀਜਿਆ, ਹੁਣ ਇੱਕ ਸੌ ਇੱਕ ਕਿੱਲੋ ਤਿੰਨ ਸੌ ਗ੍ਰਾਮ ਨਾਲ ਕੋਈ ਮੰਨ ਹੀ ਨਹੀਂ ਸਕਦਾ।
ਹਾਂ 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 ਹਾਂ
ਕਿੱਥੇ ਚਾਲੀ ਕਿਲੋ ਪਰ ਏਕੜ ਪਾਉਂਦੇ ਆ, ਕਿੱਥੇ ਇੱਕ ਕਿੱਲੋ ਤਿੰਨ ਸੌ ਗ੍ਰਾਮ ਨਾਲ ਬੀਜਿਆ।
ਹਾਂ ਹੂੰ
ਹੁਣ ਚਾਲੀ ਕਿੱਲੇ ਨਾਲ ਮੈਂ ਵੀਹ ਕਿੱਲੇ ਲਾ ਸਕਦਾ, ਵੀਹਾਂ ਕਿੱਲਿਆਂ ਚੋਂ ਤਿੰਨ ਸੌ ਕੁਇੰਟਲ ਨਿਕਲਿਆ।
ਹੂੰ ਹੂੰ
ਤੇ ਜੇ ਮੈਂ ਇੱਕ ਕਿੱਲਾ ਚਾਲੀ ਕਿਲੋ ਬੀਜਾਂ, ਉਹ 'ਚੋਂ ਪੱਚੀ ਕੁਇੰਟਲ ਨਿਕਲਿਆ, ਤੀਹ ਕੁਇੰਟਲ ਨਿਕਲਿਆ।
ਹੂੰ
ਕਿੱਥੇ ਤਿੰਨ ਸੌ ਕਿੱਲਾ, ਕਿੱਥੇ ਤੀਹ ਕੁਇੰਟਲ।
ਹੂੰ ਹੂੰ
ਤੀਹ ਕੁਇੰਟਲ ਨਾਲ ਲੱਗੇ ਪਚੱਤਰ ਕਿੱਲੇ, ਤਿੰਨ ਸੌ ਕਿੱਲੇ ਨਾਲ ਤਿੰਨ ਸੌ ਕੁਇੰਟਲ ਨਾਲ ਲੱਗ ਗਿਆ ਸਾਢੇ ਸੱਤ ਸੌ ਏਕੜ।
ਹੂੰ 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 ਇੰਨੀ ਮਿਹਨਤ ਹੁੰਦੀ ਹੈ ਤੇ ਆਹ ਦੇਖ ਲਓ ਵੀ ਇੱਕ ਇੱਕ ਦਾਣਾ, ਇੱਕ ਇੱਕ ਦਾਣਾ ਬਾਊ ਜੀ ਹੁਣਾਂ ਨੇ ਆਪ ਲਵਾਇਆ, ਕਿੱਡੀ ਵੱਡੀ ਗੱਲ ਆ।
ਕਿੰਨਾ ਫਰਕ ਹੈ ਜੀ। ਤੇ ਫਿਰ ਸੀਡ ਤੇ ਤਾਂ ਜੇ ਤਿਆਰ ਹੋਣਾ ਜੀ। ਨਾ ਤੁਸੀਂ ਦੇਖ ਲਈ ਹੈ, ਮੈਂ ਖੁਦ ਆਪ ਖੁਦ ਦਾਣਾ ਦਾਣਾ ਚੁਗਾਉਣਾ ਜੀ ਆਪ ਨਾਲ।
ਲੈ ਵੀ ਸੱਜਣੋ, ਗੱਲ ਇਉਂ ਆ ਵੀ ਕਿਸੇ ਵੀ ਬੰਦੇ ਦੀ ਨਾ ਜਦੋਂ ਆਪਾਂ ਐਡਵਰਟਾਈਜ਼ਮੈਂਟ ਕਰਦੇ ਆ, ਖਾਸ ਤੌਰ ਤੇ ਬੀਆਂ ਦੀ, ਬੀ ਹੁੰਦਾ ਅਸਲ ਦੇ ਵਿੱਚ ਕਿਸਾਨਾਂ ਦਾ ਭਵਿੱਖ ਦਾ ਕੰਮ। ਤਾਂ ਇਸ ਕਰਕੇ ਮੇਰਾ ਦਿਲ ਸੀਗਾ ਕਿ ਮੈਂ ਫੀਲਡ ਦੇ ਵਿੱਚ ਜਾ ਕੇ ਵੇਖਾਂ, ਤੇ ਮੇਰੇ ਨਾਲ ਕਿਸਾਨ ਭਰਾ ਏ ਜਿਹੜੇ ਅਸਲ ਦੇ ਵਿੱਚ ਕੰਪਨੀ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਆ ਐਜ਼ ਏ ਕਿਸਾਨ, ਜਿਹੜੇ ਇਹਨਾਂ ਦਾ ਬੀ ਵਰਤਦੇ ਆ। ਆਪਾਂ ਸਾਰਿਆਂ ਤੋਂ ਰਿਵਿਊ ਲੈਣੇ ਆ। ਤੇ ਵੀਰੇ ਗੱਲ ਇਉਂ ਆ ਬਾਈ, ਮੈਂ ਐਡਵਰਟਾਈਜ਼ਮੈਂਟ ਐਡਵਰਟਾਈਜ਼ਰ ਹਾਂ ਹਨਾ, ਮੇਰਾ ਕੰਮ ਆ ਕਮਾਈ ਕਰਨੀ, ਪੈਸੇ ਲੈਣੇ ਕੰਪਨੀ ਤੋਂ। ਕੰਪਨੀ ਦਾ ਵੀ ਕੰਮ ਆ ਕਿ ਕਮਾਈ ਕਰਨੀ ਆ, ਸਿੱਧੀ ਗੱਲ ਆ। ਕਿਸਾਨ ਨੇ ਪੈਸਾ ਖਰਚ ਕਰਨਾ। ਤਾਂ ਤੁਹਾਡਾ ਜਿਹੜਾ ਰਿਸ਼ਤਾ ਉਹ ਕੈਮਰੇ ਤੇ ਬੈਠੇ ਕਿਸਾਨਾਂ ਨਾਲ ਆ, ਸਾਡੇ ਨਾਲ ਨਹੀਂ ਬਣਦਾ, ਨਾ ਕੰਪਨੀ ਨਾਲ ਬਣਦਾ, ਨਾ ਸਾਡੇ ਨਾਲ ਹਨਾ ਬਣਦਾ।
ਬਿਲਕੁਲ ਜੀ ਬਿਲਕੁਲ।
ਤਾਂ ਇਸ ਕਰਕੇ ਤੁਸੀਂ ਬਿਲਕੁਲ ਉਹ ਰਿਵਿਊ ਦੇ ਦਿਓ ਜਿਹੜਾ ਖਾਲਸਾ ਸ਼ੁੱਧ ਆ ਹਨਾ, ਜਿਹਦੇ ਨਾਲ ਕਿਸਾਨ ਨੂੰ ਸੇਧ ਵੀ ਮਿਲ ਜੇ। ਤਾਂ ਆਹ ਇੱਕ ਤਰ੍ਹਾਂ ਦੀ ਵੈਰਾਈਟੀ ਆ, ਜਿੰਨੀ ਕੁ ਮੈਂ ਤੁਹਾਨੂੰ ਜਾਣਕਾਰੀ ਦੇ ਦਾਂ ਵੀ ਇਹ ਪੰਜ ਕਿੱਲੋ ਨਾਲ ਕੰਪਨੀ ਨੇ ਹਜੇ ਪਹਿਲਾਂ ਬਰੀਡ ਤਿਆਰ ਕਰ ਰਿਹਾ, ਤਾਂ ਇਹ ਪੰਜ ਕਿੱਲੋ ਨਾਲ ਕਿਸਾਨ ਨੂੰ ਲਵਾਇਆ ਹੋਇਆ। ਬਾਈ ਤੋਂ ਤੁਹਾਨੂੰ ਵੀ ਬੀਜਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਇਹ ਕੰਪਨੀ ਦਾ, ਵੀ ਕਿੰਨਾ ਕੁ ਟਾਈਮ ਹੋ ਗਿਆ ਚੂੜੇ ਨੂੰ, ਝੋਨਾ ਕਣਕ?
ਮੈਨੂੰ ਤਾਂ ਘੱਟੋ ਘੱਟ ਅਠਾਰਾਂ ਉੱਨੀ ਸਾਲ ਹੋ ਗਏ ਨੇ ਇਹਨਾਂ ਨਾਲ।
ਅੱਛਾ, ਤੁਸੀਂ ਇਹਨਾਂ ਦਾ ਵੀ ਵਰਤਦਿਆਂ ਨੂੰ ਕਿ ਹਾਂ ਹਾਂ ਪੰਦਰਾਂ ਚੌਦਾਂ ਸਾਲ ਹੋ ਗਿਆ ਤੁਹਾਨੂੰ ਵਰਤਦੇ ਨੂੰ।
ਹਾਂਜੀ ਹਾਂਜੀ, ਪੰਦਰਾਂ ਚੌਦਾਂ ਪੰਦਰਾਂ ਸਾਲ।
ਕਿਵੇਂ ਆ ਮਤਲਬ ਕਿਹੋ ਜਿਹਾ ਬੰਦਿਆਂ ਤੌਰ ਤੇ ਕਿਵੇਂ ਆ, ਵੀ ਕਿਹੋ ਜਿਹੇ ਹੋਏ
ਬੀਜ ਤਾਂ ਬਹੁਤ ਵਧੀਆ ਇਹ ਤਿਆਰ ਕਰਾਉਂਦੇ, ਆਪੇ ਵੀ ਬਹੁਤ ਮਿਹਨਤ ਕਰਦੇ ਨੇ।
ਇਨਸਾਨ ਕਿਵੇਂ ਆ? ਮਗਰ ਜੇ ਕੋਈ ਡਿੱਕਾ ਪੈ ਗਿਆ ਤਾਂ ਖੜਦੇ ਆ, ਰਾਏ ਸਲਾਹ ਦਿੰਦੇ ਜੀ?
ਇਨਸਾਨ ਖੜਦੇ ਨੇ ਬਿਲਕੁਲ ਜੀ ਬਿਲਕੁਲ। ਇਹ ਤੇ ਮੰਨ ਲਓ ਜੇ ਕਿਸੇ ਦਾ ਘੱਟ ਨਿਕਲਿਆ ਉਹਨੂੰ ਵੀ ਦਿੰਦੇ ਨੇ ਥੋੜ੍ਹਾ ਬਹੁਤਾ ਵੀ, ਚਲੋ ਮਦਦ ਵੀ ਕਰ ਦਿੰਦੇ ਨੇ ਗਰੀਬ ਦੀ ਕਿਤੇ ਮੰਨ ਲਓ ਚਲੋ।
ਹਾਂ
ਅਤੇ ਬੀਜ ਵੱਲੋਂ ਤਾਂ ਇੰਨੀ ਕੁਆਲਿਟੀ ਵਧੀਆ ਇਹਨਾਂ ਦੀ ਹੈ ਅਤੇ ਲਾਗੇ ਜਾਗੇ ਵੀ ਮਤਲਬ ਇੱਦਾਂ ਦਾ ਕੋਈ ਕੰਪਨੀ ਦੀ
ਹੂੰ ਬਈ ਮੈਂ ਤਾਂ ਬਈ ਬਹੁਤ ਵਾਰੀ ਝੋਨਿਆਂ ਦੀਆਂ ਫਰਮਾਂ ਦੇ ਬੀਆਂ ਦਾ ਦੇਖਿਆ, ਮੁੜ ਕੇ ਉੱਚੇ ਨੀਵੇਂ ਜੇ ਬੂਝੇ ਹੀ ਹੋ ਜਾਂਦੇ ਹੁੰਦੇ ਆ
ਨਾ ਹੀ ਨਾ। ਇਹਨਾਂ ਨੇ ਤੇ ਹੁਣ ਇਹਨਾਂ ਦੀਆਂ ਟੀਮਾਂ ਬਣ ਗਈਆਂ, ਕੋਈ ਬੰਦੇ ਪੰਜਾਹ ਬੰਦੇ ਹੋਣੇ ਨੇ ਇਹਨਾਂ ਦੇ ਵਿੱਚ।
ਜੀ। ਮਤਲਬ ਕਹਿਣ ਤੋਂ ਭਾਵ ਵੀ ਜੇ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਕਿਸਾਨ ਨਾਲ ਖੜਦੇ ਆ, ਖੜਦੇ ਆ।
ਖੜ੍ਹਦੇ ਨੇ ਜੀ, ਖੜ੍ਹਦੇ ਨੇ।
ਮਾੜਾ ਜਿਹਾ ਬਾਈ ਹੁਣਾਂ ਨੂੰ ਪੁੱਛ ਲਈਏ। ਬਾਈ, ਜਿਵੇਂ ਮਤਲਬ ਤੁਹਾਡੇ ਤਾਂ ਇਲਾਕੇ 'ਚ ਆ ਹਨਾ, ਹੁਣ ਮਾਝੇ ਏਰੀਏ ਦੇ ਵਿੱਚ ਆਪਾਂ ਗੁਰਦਾਸਪੁਰ ਦੇ ਵਿੱਚ ਇੱਥੇ ਫਿਰਦੇ ਆ, ਇਸ ਇਲਾਕੇ ਨੂੰ ਕਿੰਨਾ ਕੁ ਫਾਇਦਾ ਹੋਇਆ ਬੀਆਂ ਦਾ ਕਰਕੇ?
ਹਾਂਜੀ, ਇਸ ਇਲਾਕੇ ਨੂੰ ਇਸ ਸੀਡ ਫਾਰਮ ਦਾ ਬਹੁਤ ਜ਼ਿਆਦਾ ਫਾਇਦਾ ਆ ਤੇ ਬਹੁਤ ਏਰੀਆ ਇਹ ਜਿਹੜਾ ਡਿਵੈਲਪ ਹੋਇਆ ਆ।
ਜੀ ਜੀ
ਕਿਸਾਨਾਂ ਨੂੰ ਜਿਹੜਾ ਇਹ ਚੰਗੀ ਵੈਰਾਈਟੀ ਜਿਹੜੀ ਆ ਟਾਈਮ ਦੇ ਨਾਲ ਲਿਆ ਕੇ ਦਿੰਦੇ ਨੇ, ਤੇ ਜਦੋਂ ਜ਼ਿਮੀਂਦਾਰ ਨੂੰ ਚੰਗੀ ਵੈਰਾਈਟੀ ਮਿਲੇਗੀ ਤੇ ਉਹਨੂੰ ਆਟੋਮੈਟਿਕ ਹੀ ਫਾਇਦਾ ਹੋਣਾ ਆ, ਉਹਦੀ ਫਸਲ ਦਾ ਚੰਗਾ ਝਾੜ ਨਿਕਲਣਾ ਆ।
ਜੀ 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 ਜੀ
ਹੁਣ ਆਹ ਜਿਵੇਂ ਵੈਰਾਈਟੀ ਵੇਖ ਲਓ, ਆਹ ਇਹ ਪੰਜ ਕਿੱਲੋ ਬੀਜ ਚੋਕ ਕੇ ਲਵਾਇਆ ਖਿਲਾਂ ਦੇ ਉੱਤੇ।
ਹਾਂਜੀ, ਆਹਾਂ ਹਾਂਜੀ ਹਾਂਜੀ। ਇਹ ਆ ਵੀਰੇ ਦਾ ਖੇਤ ਆ,
ਹਾਂਜੀ
ਹਾਂਜੀ ਹਾਂਜੀ
ਇਹਦਾ ਬਾਈ ਦਾ ਖੇਤ ਆ।
ਹਾਂਜੀ, ਤੇ ਇਹ ਹੱਥਾਂ ਨਾਲ ਚੋ ਇੱਕ ਇੱਕ ਦਾਣਾ ਕਰਕੇ ਚੋਕ ਕੇ ਹੱਥਾਂ ਨਾਲ ਲਵਾਇਆ ਆ, ਤੇ ਇਹ ਬਾਈ ਦਸੰਬਰ ਨੂੰ ਕਣਕ ਬੀਜੀ ਆ।
ਹਾਂਜੀ, ਇਹ ਹੱਥਾਂ ਨਾਲ ਲਵਾਇਆ ਇੱਕ ਦਾਣਾ ਦਾਣਾ। ਜੀ ਜੀ ਜੀ
ਠੀਕ ਹੈ ਜੀ। ਤੇ ਇਹ ਪੰਜ ਕਿੱਲੋ ਬੀਜ ਲੱਗਾ ਵੀ ਇਹਦਾ ਝਾੜ ਬਹੁਤ ਜ਼ਿਆਦਾ ਹੋਣਾ, ਤੇ ਇਹਦਾ ਸਿੱਟਾ ਚੈੱਕ ਕਰ ਲਓ ਕਿੱਡਾ ਕਿੱਡਾ, ਤੇ ਇਹਦਾ ਬਹੁਤ ਜ਼ਿਆਦਾ ਝਾੜ ਨਿਕਲਣਾ, ਤੇ ਇਹੋ ਬੀਜ ਗਾਂਹ ਤਿਆਰ ਹੋ ਕੇ ਜ਼ਿਮੀਂਦਾਰਾਂ ਨੂੰ ਜਿਹੜਾ ਇਹਨਾਂ ਨੇ ਦੇਣਾ ਆ
ਹੂੰ ਮਤਲਬ ਖੁਦ ਪਹਿਲਾਂ ਆਪ ਟਰਾਇਲ ਕਰਦੇ ਆ, ਉਸ ਤੋਂ ਬਾਅਦ ਕਿਸਾਨਾਂ ਤੱਕ ਕਿਸਾਨਾਂ ਤੱਕ ਪਹੁੰਚਦਾ ਕਰਦੇ ਆ।
ਫਿਰ ਕਿਸਾਨਾਂ ਨੂੰ। ਹਾਂਜੀ, ਪਹਿਲਾਂ ਆਪ ਟਰਾਇਲ ਕਰਦੇ ਆ ਤੇ ਵੇਂਹਦੇ ਆ ਵੀ ਵੈਰਾਈਟੀ ਵਾਕਈ ਕਾਮਯਾਬ ਆ, ਫਿਰ ਕਿਸਾਨਾਂ ਨੂੰ ਦੇਣੀ ਆ ਵੈਰਾਈਟੀ ਜਿਹੜੀ ਕਾਮਯਾਬ ਹੋਈ।
ਹਾਂਜੀ ਹਾਂ, ਮੈਂ ਮੈਂ ਜਿੰਨਾ ਕੁ ਫੀ ਉਹਦੇ ਵਿੱਚ ਜਾ ਕੇ ਦੇਖ ਕੇ ਆਇਆ ਤਾਂ ਉਹ ਆ ਇਹ ਬਾਈ ਤੁਹਾਡੇ ਕੋਲੇ ਤੁਹਾਡੇ ਕੋਲੇ ਤੁਹਾਡੇ ਖੇਤ 'ਚ ਲੱਗੀ ਲੱਗੀ ਹੋਈ ਵੈਰਾਈਟੀ ਆ?
ਹਾਂਜੀ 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 ਵੀਰ ਜੀ, ਆਪਣੇ ਖੇਤ 'ਚ ਲੱਗੀ।
ਹੋਰ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਲੱਗੀਆਂ ਵਾ ਕਣਕ ਦੀਆਂ?
ਆਪਣੇ ਵੀਰ ਜੀ ਟੋਟਲੀ ਪੰਜਾਹ ਸੱਠ ਕਿੱਲੇ ਦੀ ਅਸੀਂ ਖੇਤੀ ਕਰਦੇ ਹਾਂ ਠੇਕੇ ਠੁਕੇ ਤੇ ਲੈ ਕੇ, ਤੇ ਸਾਰਾ ਬੀਜ ਇਹਨਾਂ ਕੋਲ ਆਉਂਦਾ।
ਜੀ।
ਚਲੋ ਝੋਨੇ ਦਾ ਵੀ ਲਿਆਂਦਾ ਸੀ, ਉਹ ਵੀ ਵਧੀਆ ਨਿਕਲਿਆ ਬਿਲਕੁਲ ਹੀ।
ਅੱਛਾ ਜੀ। ਜੀ।
ਵੀ ਇਹੋ ਹੀ ਆ ਵੀ ਚਲੋ ਜਿਹੜਾ ਬੀਜ ਦਿੰਦੇ ਕਹਿ ਕੇ ਹਨਾ, ਆਮ ਜਿਹੜੇ ਦੁਕਾਨਦਾਰ ਹੁੰਦੇ ਆ ਉਹ ਬੀਜ ਕਹਿੰਦੇ ਹੋਰ ਆ, ਝੋਨੇ ਦਾ ਨਿਕਲਦਾ ਹੋਰ ਆ, ਪਰ ਬਾਅਦ ਚੋਂ ਇਹ ਚੱਕਰ ਹੈ।
ਹੂੰ ਹੂੰ
ਬਾ- ਬਾਕੀ ਇਹ ਬਾਊ ਜੀ ਜਿਹੜਾ ਬੀਜ ਕਹਿੰਦੇ ਉਹ ਨਿਕਲਦਾ ਵਾ।
ਹੂੰ
ਤੇ ਆਹ ਇਹਨਾਂ ਟਰਾਇਲ ਕੀਤਾ ਹਰਕਾਂ ਪਹਿਲੀ ਵਾਰ ਪੰਜ ਕਿੱਲੋ ਬੀਜ ਦਾ, ਤੇ ਬਾਕੀ ਵੀ ਸਾਡਾ ਬੀਜ ਸਾਰਾ ਇਹਨਾਂ ਕੋਲ ਹੀ ਆਇਆ।
ਹੂੰ ਹਾਂ, ਤੇ ਚੰਗੀ ਖੜੀ ਕਣਕ, ਮਤਲਬ ਆਨੰਦ ਹੈ।
ਹਾਂਜੀ, ਵਧੀਆ ਖੜੀ। ਹਾਂਜੀ ਹਾਂਜੀ, ਵਧੀਆ ਵਧੀਆ।
ਇੱਕ ਬੰਦਾ ਰਹਿ ਗਿਆ ਇੱਧਰਲੇ ਪਾਸੇ, ਇਹ ਤੋਂ ਵੀ ਪੁੱਛ ਲਗੇ, ਰਿਵਿਊ ਲੈ ਲਗੇ। ਕੋਈ ਨਾ, ਖੜ ਜਾਓ ਖੜ ਜਾਓ। ਬਾਈ ਕਿਵੇਂ ਆ ਫਿਰ?
ਵਧੀਆ ਜੀ, ਬਹੁਤ ਵਧੀਆ। ਮਿਹਨਤ ਬਹੁਤ ਕਰਦੇ ਆ ਜੀ।
ਜੀ।
ਬਹੁਤ ਜ਼ਿਆਦਾ ਧਿਆਨ ਦਿੰਦੇ ਆ।
ਹੂੰ
ਇਹ ਹਿਸਾਬ ਲਾ ਲਓ ਕਿ ਇਹਨੇ ਆਪ ਲੇਬਰ ਦੇ ਨਾਲ ਲੈ ਕੇ ਉੱਤੇ ਖਲੋ ਕੇ ਮਿਹਨਤ ਕਰਕੇ ਤਿਆਰ ਕੀਤੀ ਜੀ।
ਵੀ ਜਿਵੇਂ ਜਿਹੜੇ ਕਿਸਾਨ ਨੂੰ ਪਹਿਲੀ ਵਾਰ ਲਵਾਉਣਾ ਤਾਂ ਆਪ ਉੱਤੇ ਖੜਨਾ ਆ ਕੇ।
ਹਾਂ, ਜਿੱਦਾਂ ਇਹ ਹੁਣ ਇਹਨੇ ਤਿਆਰ ਕਰਨੀ ਜੀ, ਇਹਨਾਂ ਦੀ ਇਹ ਤਿਆਰ ਕੀਤੀ ਆ, ਇਹਨੇ ਆਪ ਆਪਣੀ ਨਿਗਰਾਨੀ 'ਚ ਇਹਨਾਂ ਕੋਲ ਇਹਨਾਂ ਨੇ ਜ਼ਮੀਨ ਹਾਇਰ ਕਰਕੇ ਇਹ ਆਪ ਤਿਆਰ ਕੀਤਾ ਜੀ ਸਾਰਾ।
ਹੂੰ ਹੂੰ
ਇਹ ਇਹ ਹਿਸਾਬ ਨਾਲ ਕਣਕ ਇਹਨਾਂ ਦੀ ਆਪਣੀ ਆ।
ਹੂੰ
ਇਹਨਾਂ ਨੂੰ ਸਾਰਾ ਇਹਨਾਂ ਨੇ ਵਧੀਆ ਤਰ੍ਹਾਂ ਜੋ ਵੀ ਇਹਨਾਂ ਨੂੰ ਖੁਰਾਕ ਹੈ, ਜੋ ਵੀ ਇਹਦੀ ਮੇਨਟੇਨੈਂਸ ਆ, ਪਾਣੀ ਲਾਉਣਾ, ਸਭ ਕੁਝ ਇਹਨਾਂ ਨੇ ਆਪਣੀ ਧਿਆਨ 'ਚ ਆ। ਜ਼ਿਮੀਂਦਾਰ ਨੂੰ ਇਹਦੇ ਵਿੱਚ ਇਹਨੂੰ ਸਿਰਫ ਇਹਦੇ ਪੂਰਾ ਦੇਤਾ ਵਾ, ਇਹਦੇ ਨਾਲ ਕੰਟੈਕਟ ਕੀਤਾ ਵਾ, ਇਹ ਇਹਨਾਂ ਨੇ ਹਾਇਰ ਕਰਕੇ ਆਪ ਤਿਆਰ ਕਰ ਰਹੇ ਬੀਜ
ਹੂੰ ਮਤਲਬ ਤੁਹਾਡੇ ਇਲਾਕੇ ਦੇ ਵਿੱਚ ਤਾਂ ਕਿਸਾਨਾਂ ਨੂੰ ਇਹ ਵੀ ਫਾਇਦਾ ਹੋ ਜਾਂਦਾ ਕਿ ਵੀ ਉਹਨਾਂ ਦੇ ਖੇਤਾਂ 'ਚ ਬੀਜ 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 ਲੈਂਦੇ ਬੀਜ ਲੈਂਦੇ।
ਬੀਜ ਦਿੰਦੇ ਆ। ਹਾਂਜੀ, ਹਾਇਰ ਕਰ ਲੈਂਦੇ ਨੇ ਜਗ੍ਹਾ, ਉਹਨਾਂ ਨਾਲ ਕਰ ਲੈਂਦੇ ਨੇ ਕਿ ਅਸੀਂ ਤੁਹਾਨੂੰ ਇੰਨਾ ਝਾੜ ਦੇ ਦਾਂਗੇ, ਬਾਕੀ ਇਹਨੂੰ ਇਹਨੂੰ ਆਪ ਤਿਆਰ ਕਰਦੇ ਆ।
ਹੂੰ ਆਪ ਤਿਆਰ ਕਰਦੇ ਆ ਤੇ
ਹਾਂ, ਉੱਦਾਂ ਤਾਂ ਡਰ ਹੀ ਲੱਗਦਾ ਜੀ, ਪੰਜ ਕਿੱਲੋ ਬੀਜ ਪਾਉਣ ਲੱਗਿਆ ਬੰਦਾ ਕਿਸਾਨ ਡਰਦਾ ਹੀ ਆ, ਪੰਜ ਕਿੱਲੋ ਨਾਲ ਕੀ ਨਿਕਲਣਾ ਹਨਾ।
ਹੂੰ ਹੂੰ
ਤੇ ਇਹ ਹੁਣ ਪੰਜ ਕਿੱਲੋ ਨਾਲ ਤੁਹਾਡੇ ਸਾਹਮਣੇ ਹੀ ਹੈ ਜੀ।
ਹਾਂ, ਬਹੁਤ ਸੋਹਣੀ ਕਣਕ ਖੜੀ ਆ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਗੱਲ ਹੈਗੀ ਆ ਕਿ ਇੱਥੋਂ ਬਾਅਦ ਆ ਜਿਵੇਂ ਕਣਕ ਆ, ਕਣਕ ਦਾ ਬੀਜ ਆ, ਇਹ ਇਹਨਾਂ ਕੋਲੇ ਫੈਕਟਰੀ 'ਚ ਜਾਊਗਾ। ਫਿਰ ਉਸ ਤੋਂ ਬਾਅਦ ਇਹਨਾਂ ਕੋਲੇ ਬਹੁਤ ਪ੍ਰੋਸੈਸ ਕਰਨ ਵਾਲੀਆਂ ਮਸ਼ੀਨਾਂ ਜਿਨ੍ਹਾਂ ਦੇ ਵਿੱਚ ਦੀ ਪ੍ਰੋਸੈਸ ਹੋ ਕੇ ਦਾਣਾ ਦਾਣਾ ਆਪਾਂ ਕਹਿੰਦੇ ਵੀ ਸਕੈਨ ਹੋ ਕੇ ਉਸ ਤੋਂ ਬਾਅਦ ਜਿਹੜਾ ਪੂਰਾ ਕਾਬਲ ਦਾਣਾ ਉਹ ਪੈਕਟਾਂ ਦੇ ਵਿੱਚ ਪੈਕ ਹੁੰਦਾ ਜੀ।
ਹਾਂਜੀ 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 ਹਾਂਜੀ। ਪਹਿਲਾਂ ਇਹਨਾਂ ਨੇ ਇੱਥੇ ਇਹਨੂੰ ਤਿਆਰ ਕਰਨਾ ਜੀ। ਇਹਨੂੰ ਇਹਦੇ ਵਿੱਚ ਵੀ ਜੇ ਕੋਈ ਪਿਛਲੇ ਸੀ ਸਾਲ ਦਾ ਦਾਣਾ ਵਿੱਚ ਉੱਗ ਪਿਆ, ਉਹ ਇਹਨਾਂ ਨੇ ਕੱਢ ਦੇਣਾ ਹੁਣੇ। ਇੱਥੇ ਇਹਨਾਂ ਨੇ ਆਣ ਕੇ ਖੁਦ ਮਿਹਨਤ ਕਰਨੀ ਕੱਲੀ ਕੱਲੀ ਖਾਲ 'ਚ।
ਹੂੰ
ਜੇ ਕੋਈ ਪਿਛਲੇ ਸਾਲ ਦਾ ਜਾਂ ਉਹ ਤੋਂ ਪਿਛਲੇ ਸਾਲ ਦਾ ਦਾਣਾ ਉੱਗ ਪਿਆ ਵਾ, ਉਹ ਇਹਨਾਂ ਨੇ ਹੁਣੇ ਕਟਿੰਗ ਕਰਕੇ ਇੱਥੋਂ ਕੱਢ ਦੇਣਾ, ਬਾਕੀ ਇਹਨਾਂ ਪਲਾਂਟ 'ਚ ਜਾ ਕੇ ਕੱਢ ਦੇਣਾ।
ਹੂੰ ਪਲਾਂਟ ਦੇ ਵਿੱਚ ਜਾ ਕੇ ਪੂਰੀਆਂ ਸੈਂਸਰ ਵਾਲੀਆਂ ਮਸ਼ੀਨਾਂ ਵੀ ਜੇ ਕਹਿ ਤਾਂ ਕਾਲਾ ਦਾਣਾ ਦਾ ਮਸਲਾ ਹੀ ਨਹੀਂਗਾ, ਦਾਗ ਵਾਲਾ ਦਾਣਾ ਵੀ ਵਿੱਚ ਚਲਿਆ ਜਾਊਗਾ।
ਹਾਂ, ਹਾਂਜੀ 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 ਹਾਂਜੀ।
ਤੇ ਜਿਹੜੇ ਇਸ ਵਾਰੀ ਇਹਨਾਂ ਕੋਲ ਝੋਨੇ ਦੀਆਂ ਕਾਫੀ ਵੈਰਾਈਟੀਆਂ ਹੈਗੀਆਂ, ਜਿੰਨੀਆਂ ਵੀ ਝੋਨੇ ਦੀਆਂ ਵੈਰਾਈਟੀਆਂ ਤਕਰੀਬਨ ਪੰਜਾਬ ਦੇ ਵਿੱਚ ਬੀਜੀਆਂ ਜਾਂਦੀਆਂ, ਹਰੇਕ ਕੰਪਨੀ ਕੋਲੇ ਹੈਗੀ ਆ। ਜੇ ਕੋਈ ਵੀ ਸੱਜਣ ਆ ਜਿਹੜਾ ਉਹ ਝੋਨੇ ਦੀ ਕੋਈ ਵੀ ਵੈਰਾਈਟੀ ਆ ਜਿਹੜੀ ਉਹ ਖਰੀਦਣੀ ਚਾਹੁੰਦਾ ਤਾਂ ਉਹ ਕੰਪਨੀ ਦੇ ਨੰਬਰ ਤੋਂ ਸੰਪਰਕ ਕਰ ਸਕਦਾ, ਵੀਡੀਓ ਹੋਰ ਕਿਸਾਨਾਂ ਤੱਕ ਵੀ ਪਹੁੰਚਦੀ ਕਰ ਸਕਦਾ। ਲਓ ਵੀ ਜਿਹੜੇ ਵੀ ਕਿਸਾਨ ਪੰਜਾਬ, ਹਰਿਆਣਾ, ਰਾਜਸਥਾਨ ਦੇ ਇਹਨਾਂ ਬੀਆਂ ਦੇ ਵਿੱਚ ਦਿਲਚਸਪੀ ਰੱਖਦੇ ਆ, ਚੰਗਾ ਬੀਜ, ਚੰਗੀ ਬਰੀਡ, ਚੰਗੀ ਨਸਲ ਜਾਂ ਚੰਗੀ ਕਿਸਾਨੀ ਸੁਧਾਰ ਤੇ ਕੰਮ ਕਰਨਾ ਚਾਹੁੰਦੇ ਆ, ਤਾਂ ਉਹ ਆਪਣੇ ਧਿਆਨ ਦੇ ਵਿੱਚ ਇਸ ਕੰਪਨੀ ਦੇ ਬੀਜਾਂ ਨੂੰ ਵੀ ਰੱਖ ਸਕਦੇ ਆ। ਤੇ ਜੇ ਤੁਸੀਂ ਬੀਜ ਖਰੀਦਣਾ ਚਾਹੁੰਦੇ ਤਾਂ ਤੁਸੀਂ ਨੇੜੇ ਦੇ ਡੀਲਰ ਤੋਂ, ਕਿਸੇ ਵੀ ਡੀਲਰ ਤੋਂ ਤੁਸੀਂ ਇਸ ਕੰਪਨੀ ਦਾ ਬੀਜ ਜਿਹੜਾ ਤੁਹਾਨੂੰ ਪੈਕਟ ਆ ਉਹ ਸਕਰੀਨ ਦੇ ਉੱਪਰ ਦਿਖਾਈ ਦੇ ਰਿਹਾ, ਤਾਂ ਇਸ ਕੰਪਨੀ ਦਾ ਜਿਹੜਾ ਬੀਜ ਆ ਤਾਂ ਤੁਸੀਂ ਮੰਗ ਸਕਦੇ ਆ, ਤੁਹਾਨੂੰ ਡੀਲਰ ਆਪਣੇ ਆਪ ਉਪਲਬਧ ਕਰਾਉਣਗੇ, ਕਿਉਂਕਿ ਇਹਨਾਂ ਦਾ ਬੀਜ ਆ ਜਿਹੜਾ ਪੂਰੇ ਇੰਡੀਆ ਜਿੱਥੇ ਵੀ ਮੰਗ ਕਰਦੇ ਆ ਕਿਸਾਨ ਉੱਥੇ ਪਹੁੰਚਦਾ। ਸੱਜਣੋ, ਜਿਉਂਦੇ ਰਹੋ।